ਵੇਦਾਂ ਦਾ ਗੁਰਬਾਣੀ ਦੇ ਨਾਲ ਕੀ ਲਿੰਕ ਹੈਗਾ ਹੈ, ਜਾਂ ਜੋ ਇਹ ਸ਼ਖਸ ਲਿਖ ਰਿਹਾ ਹੈਗਾ ਹੈ, ਜਾਂ ਉਹਦੇ ਬਾਰੇ ਕੀ ਕਹੋਗੇ?
ਸੋ ਗੁਰੂ ਨਾਨਕ ਉਹਨਾਂ ਵੇਦਾਂ ਨੂੰ ਕਿੱਦਾਂ ਮੰਨ ਸਕਦੇ ਆ ਜਿਹਦੇ ਵਿੱਚ ਵਰਨ ਸਿਸਟਮ ਦੀ ਕੈਟਾਗਰਾਈਜੇਸ਼ਨ ਨੂੰ ਮੰਨਣੀ
ਉਹਨੂੰ ਰਿਜੈਕਟ ਕਰਕੇ ਤਾਂ ਨਵੇਂ ਆਪਾਂ ਕਹੀਏ ਕਿ ਕੌਮ ਦੀ ਜਿਹੜੀ ਰਚਨਾ ਕੀਤੀ ਜੀ।
ਜੀ? ਔਰ ਉਹਨੂੰ ਜੇ ਉਹ ਕਹਿ ਜੇ ਜੇ ਆਪਾਂ ਇਹਨਾਂ ਦੀ ਗੱਲ ਮੰਨ ਲਈਏ ਤੇ ਜੇ ਗੁਰੂ ਨਾਨਕ ਵਾਕਈ ਵੇਦਾਂ ਦਾ ਹੀ ਉਥਾਨ ਕਰਨ ਨੂੰ ਜਨਮ ਲੈਂਦੇ ਨੇ, ਤਾਂ ਫਿਰ ਉਹ ਕਿਤੇ ਵੀ ਜਾ ਕੇ ਵੇਦਾਂ ਨੂੰ ਖੰਡਿਤ ਨਾ ਕਰਦੇ।
ਹੂੰ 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 ਹੂੰ
ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਖਿਆਣ, ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ।
ਜੀ।
ਇਹਦੇ ਵਿੱਚ ਹੀ ਅੱਗੇ ਚੱਲ ਕੇ ਮਹਾਰਾਜ ਕਹਿੰਦੇ ਨੇ ਏਤੇ ਕੀਤੇ ਹੋਰ ਕਰੇ, ਮਤਲਬ ਇਹ ਸਾਰੇ ਲੋਕ ਜਿਹੜੇ ਨੇ ਵੇਦ ਪਾਠ ਪੁਰਾਣ ਇਹ ਸਾਰੇ ਉਸ ਇੱਕ ਇੱਕ ਅਕਾਲ ਪੁਰਖ, ਉਸ ਇੱਕ ਇੱਕ ਓੰਕਾਰ ਦੇ ਬਾਰੇ ਬੋਲਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ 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 ਜੀ।
ਬਰਮਾ ਵੀ ਕਰ ਰਿਹਾ ਹੈ, ਇੰਦਰ ਵੀ ਕਰ ਰਿਹਾ, ਹੋਰ ਕਈ ਜਿਹੜੇ ਈਸਰ ਹੈ ਜਾਂ ਜਿਹਨੂੰ ਬੁੱਧ ਕਹਿ ਸਕਦੇ, ਜਿੰਨੇ ਵੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨਾਮ ਨੇ, ਜਿਸ ਤਰੀਕੇ ਨਾਲ ਵੀ ਉਹਨਾਂ ਨੂੰ ਕੀਤਾ ਮੰਨਿਆ ਜਾ ਸਕਦਾ, ਉਹ ਕਹਿੰਦੇ ਉਹ ਕਰ ਰਹੇ ਨੇ।
ਮਤਲਬ ਸਾਰੇ ਟਰਾਈ ਕਰ ਰਹੇ ਜੀ। ਹੂੰ
ਹੁਣ ਕੇਤੇ ਕਹਿ ਕਹਿ ਉੱਠ ਉੱਠ ਜਾਏ, ਕਈ ਆਏ ਆਪਣੀ ਗੱਲ ਉਸ ਅਕਾਲ ਪੁਰਖ ਨੂੰ ਨੂੰ ਦਰਸਾਉਣ ਦੇ ਲਈ, ਉਹਨੂੰ ਡਿਫਾਈਨ ਕਰਨ ਲਈ ਬੋਲੀ ਤੇ ਉੱਠ ਕੇ ਚਲੇ ਗਏ।
ਹੂੰ ਜੀ।
ਏਤੇ ਕੇਤੇ ਹੋਰ ਕਰੇ, ਜੇ ਇੰਨੇ ਹੀ ਸੈਂਕੜੇ ਹੋਰ ਲੋਕ ਆ ਜਾਣ ਤੇ ਉਹ ਵੀ ਇਹ ਗੱਲ ਕਰਨ, ਤਦ ਵੀ ਤਾਂ ਆਖ ਨਾ ਸਕੇ ਕੇਈ ਕੇ, ਤਾਂ ਵੀ ਉਹਦੇ ਬਾਰੇ ਉਹਦਾ ਉਹਦਾ ਅੰਤ ਨਹੀਂ ਪਾ ਸਕਦੇ, ਉਹਦੀ ਕੋਈ ਗੱਲ ਨਹੀਂ ਕਰ ਸਕਦੇ।
ਹੂੰ ਜੀ। ਮਤਲਬ ਇੱਥੇ ਇਨਕੰਪਲੀਟ ਹੋ ਗਏ ਇੱਕ ਤਰ੍ਹਾਂ ਦੇ।
ਇੱਥੇ ਵੇਦ ਇਨਕੰਪਲੀਟ, ਵੇਦਾਂ ਦੀ ਆਪਣੀ ਲਿਮਿਟੇਸ਼ਨ ਜਿਹੜੀ ਆ ਉਹ ਆ ਗਈ।
ਜੀ। ਹੂੰ ਹੂੰ
ਉੱਪਰ ਮਹਾਰਾਜ ਕਹਿ ਰਹੇ ਕਹਿ ਆਏ ਆ ਵੇਦ ਪੜ੍ਹੇ ਹਰ ਰਸ ਨਹੀਂ ਆਇਆ, ਥੱਲੇ ਕਹਿ ਦਿੱਤਾ ਅਕਥੋ ਕਥੀਐ ਸ਼ਬਦ ਸੁਹਾਵੇ, ਕਿ ਅਕਥੋ ਉਹ ਜੋ ਅਕਥ ਹੈ ਜੋ ਬੋਲਿਆ ਨਹੀਂ ਜਾ ਸਕਦਾ, ਉਹਨੂੰ ਬੋਲਣ ਦਾ ਇੱਕੋ ਇੱਕ ਤਰੀਕਾ ਹੈ ਸ਼ਬਦ, ਤੇ ਸ਼ਬਦ ਗੁਰੂ ਦੇ ਅਸੀਂ ਲੜ ਲੱਗੇ ਹਾਂ।
ਜੀ। ਜੀ।
ਸੋ ਇੱਥੇ ਵੇਦਾਂ ਦੀ ਤਾਂ ਗੱਲ ਹੀ ਕਿਤੇ ਨਹੀਂ ਆ ਰਹੀ।
ਹੂੰ
ਫਾਈਨਲੀ ਗੁਰੂ ਪਾਤਸ਼ਾਹ ਕਹਿੰਦੇ ਨੇ ਪੂਰੇ ਸਤਿਗੁਰ ਸ਼ਬਦ ਸੁਣਾਇਆ, ਤ੍ਰੈ ਗੁਣ ਮੇਟੇ ਚੌਥਾ ਚਿਤ ਲਾਇਆ।
ਮਤਲਬ ਉਹ ਤਿੰਨ ਗੁਣ ਜਿਹੜੇ ਨੇ ਉਹ
ਉਹ ਤਿੰਨ ਗੁਣ ਜਿਹੜੇ ਨੇ ਵੇਦਾਂ ਵਾਲੇ ਉਹ ਰਿਜੈਕਟ ਕਰਕੇ ਤੇ ਉਹ ਕਹਿੰਦੇ ਚੌਥਾ ਚਿੱਤ ਲਾਇਆ, ਉਹ ਚੌਥੇ ਗੁਣ ਦੀ ਗੱਲ ਕਰਦੇ ਆ।
ਰਿਜੈਕਟ ਕਰ ਦਿੱਤੇ। ਹੂੰ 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 ਹੂੰ
ਹੁਣ ਚੌਥਾ ਗੁਣ ਜਿਹੜਾ ਗੁਣ ਜਿਹੜਾ ਆ ਉਹ ਹਾਈਐਸਟ ਫਾਰਮ ਆਫ ਕੌਨਸ਼ੀਅਸਨੈਸ ਆ, ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਆ।
ਜੀ।
ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ, ਉੱਤੇ ਬ੍ਰਹਮਾ ਦੀ ਗੱਲ ਆ, ਬੜਾ ਕਲੀਅਰ ਕੰਟਰਡਿਕਸ਼ਨ ਆ ਕਿ ਬ੍ਰਹਮਾ ਨੇ ਵੇਦ ਅਭਿਆਸ ਕੀਤੇ, ਉਹਨਾਂ ਵੇਦਾਂ ਦੇ ਉੱਤੇ ਚੱਲ ਕੇ ਜਿਹੜੇ ਦੇਵ ਨੇ ਉਹ ਮਾਇਆ ਵਿੱਚ ਫਸ ਕੇ ਕਿਤੇ ਨਾ ਕਿਤੇ ਤੁਰੇ ਫਿਰਦੇ ਰਹੇ ਔਰ ਉਹਨਾਂ ਦਾ ਪਾਰ ਉਤਾਰਾ ਨਹੀਂ ਹੋ ਸਕਿਆ।
ਹੂੰ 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 ਜੀ। ਹੂੰ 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 ਜੀ। ਹੂੰ
ਉਹਨਾਂ ਦੇ ਕਿਉਂਕਿ ਉਹ ਮਾਇਆ ਦੇ ਵਿੱਚੋਂ, ਉਸ ਤਿੰਨਾਂ ਗੁਣਾਂ ਦੇ ਵਿੱਚੋਂ, ਵਰਲਡਲੀ ਡਿਜ਼ਾਇਰਸ ਦੇ ਵਿੱਚੋਂ ਜੋ ਨਿਕਲਿਆ, ਉਹ ਜਮਕਾਲ ਦਾ ਡੰਡਾ ਹਮੇਸ਼ਾ ਜੰਮ ਦਾ ਡੰਡਾ ਉਹਨਾਂ ਦੇ ਸਿਰ ਤੇ ਰਿਹਾ। ਗੁਰਮੁਖ ਉਸ ਡੰਡੇ ਤੋਂ ਬਚ ਗਿਆ।
ਹੂੰ
ਕਿੱਦਾਂ ਬਚ ਗਿਆ? ਕਿਉਂਕਿ ਉਹਨੇ ਉਸ ਸ਼ਬਦ ਦਾ ਲੜ ਫੜ ਲਿਆ ਜਿਹੜਾ ਉਸ ਅਕੱਥ ਨੂੰ ਕੱਥ ਸਕਦਾ, ਜਿਹੜਾ ਉਸ ਅਕੱਥ ਨੂੰ ਬੋਲ ਸਕਦਾ।
ਜੀ। ਹੂੰ ਹੂੰ
ਔਰ ਪੂਰੇ ਸਤਿਗੁਰ ਨੇ ਉਹਨਾਂ ਤਿੰਨਾਂ ਗੁਣਾਂ ਨੂੰ ਰਿਜੈਕਟ ਕਰਕੇ ਚੌਥੇ ਗੁਣ ਦੇ ਲੜ ਸਿੱਖਾਂ ਨੂੰ ਲਾ ਦਿੱਤਾ।
ਹੂੰ ਜੀ।
ਇਹ ਗੁਰੂ ਪਾਤਸ਼ਾਹ ਬਾਣੀ 'ਚ ਕਹਿ ਰਹੇ ਆ।
ਹੁਣ ਜਦੋਂ ਭਾਈ ਤਾਰੂ ਸਿੰਘ ਵੱਲ ਆਓਗੇ ਤੁਸੀਂ ਜਾਂ ਭਾਈ ਮਨੀ ਸਿੰਘ ਹੁਣਾਂ ਵੱਲ ਆਓਗੇ, ਭਾਈ ਮਤੀ ਦਾਸ ਹੁਣਾਂ ਵੱਲ ਆਓਗੇ, ਇਹ ਸੰਭਵ ਹੀ ਨਹੀਂ ਹੈ ਕਿ ਕਿਸੇ ਦੀ ਖੋਪੜੀ ਲੱਥ ਜਾਏ ਤੇ ਉਹਨੂੰ ਬੰਨਿਆ ਵੀ ਨਾ ਜਾਏ ਔਰ ਉਹ ਹੱਥ ਪਿੱਛੇ ਕਰਕੇ ਸਿਰਫ ਬੈਠਾ ਹੈ ਔਰ ਉਹ ਕਹੇ ਕਿ ਮੈਨੂੰ ਬੰਨੀ ਨਾ, ਤੂੰ ਆਪਣਾ ਕੰਮ ਕਰ, ਮੈਂ ਆਪਣਾ ਕਰਨਾ।
ਹੂੰ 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 ਬੈਠਾ ਹੋਇਆ ਜੀ। ਹੂੰ ਹੂੰ ਹੂੰ
ਇਹ ਉਦੋਂ ਹੀ ਹੋ ਸਕਦਾ ਜਦੋਂ ਤੁਹਾਡੀਆਂ ਪੰਜੇ ਇੰਦਰੀਆਂ ਜੋ ਸੈਂਸਸ ਆ, ਉਹਨਾਂ ਨਾਲ ਤੁਹਾਡੀ ਕੋਈ ਅਟੈਚਮੈਂਟ ਨਹੀਂ ਰਹਿਣੀ।
ਹੂੰ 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 ਜੀ।
ਉਸ ਤੋਂ ਬਿਨਾਂ ਹੋ ਨਹੀਂ ਸਕਦਾ, ਕਿਉਂਕਿ ਜੇ ਤੁਹਾਡੀ ਸਕਿਨ ਦੇ ਨਾਲ, ਤੁਹਾਡੀਆਂ ਇੰਦਰੀਆਂ ਦੇ ਨਾਲ, ਤੁਹਾਡੀਆਂ ਅੱਖਾਂ ਦੇ ਨਾਲ ਕੋਈ ਅਟੈਚਮੈਂਟ ਹੈਗੀ ਆ, ਤੁਹਾਨੂੰ ਦਰਦ ਮਹਿਸੂਸ ਹੋਊਗਾ।
ਹੂੰ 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 ਜੀ।
ਪਰ ਜਦੋਂ ਤੁਸੀਂ ਇਸ ਲੈਵਲ ਤੇ ਜਾਂਦੇ ਆ ਤਾਂ ਫਿਰ ਤੁਹਾਨੂੰ ਦਰਦ ਮਹਿਸੂਸ ਹੋਣਾ ਬੰਦ ਹੋ ਜਾਂਦਾ। ਬਾਬਾ ਦੀਪ ਸਿੰਘ ਜਦੋਂ ਆਪਣਾ ਸੀਸ ਤਲੀ ਤੇ ਰੱਖ ਕੇ ਅੱਗੇ ਜਾਂਦੇ ਆ ਤਾਂ ਉਹ ਇਸੇ ਕਰਕੇ ਜਾ ਪਾਉਂਦੇ ਆ ਕਿਉਂਕਿ ਉਹਨਾਂ ਦਾ ਪੰਜ ਸੈਂਸਸ ਨਾਲ ਕੋਈ ਲੈਣਾ ਦੇਣਾ ਨਹੀਂ ਆ, ਉਹਨਾਂ ਦਾ ਲੈਣਾ ਦੇਣਾ ਸਿੱਧਾ ਕੌਨਸ਼ੀਅਸਨੈਸ ਆ।
ਜੀ ਜੀ। ਹੂੰ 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 ਜੀ ਜੀ।
ਤੇ ਇਸੇ ਕਰਕੇ ਜਦੋਂ ਗੁਰੂ ਪਾਤਸ਼ਾਹ ਇਹ ਕਹਿੰਦੇ ਨੇ ਨਾ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦੱਸਦੇ ਨੇ, ਰਜ ਗੁਣ ਤਮ ਗੁਣ ਸਤ ਗੁਣ ਕਹੀਏ ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚਿਨਹੈ ਤਿਨੇ ਪਰਮ ਪਦ ਪਾਇਆ।
ਹੂੰ ਹੂੰ ਹੂੰ
ਹੁਣ ਇਹਨਾਂ ਪਹਿਲੇ ਤਿੰਨ ਹਿੱਸਿਆਂ ਤੱਕ ਇਨਸਾਨ ਉਸ ਮਾਇਆ ਦੇ ਵਿੱਚ, ਚਾਹੇ ਉਹ ਸੁਪਨੇ ਦੇ ਵਿੱਚ ਆ, ਚਾਹੇ ਉਹ ਡੀਪ ਸਲੀਪ 'ਚ ਆ, ਉਹ ਇਸ ਸੁਪਨੇ ਦੇ ਵਿੱਚ ਹੀ ਭਰਮਾਇਆ ਜਾ ਰਿਹਾ ਹੈ। ਚੌਥੇ ਪਦ ਤੱਕ ਜਾ ਕੇ ਹੀ ਉਹ ਪਰਮ ਪਦ ਪਾਇਆ ਜਾ ਸਕਦਾ, ਜਿੱਥੇ ਜਾ ਕੇ ਜਿਸ ਤਰ੍ਹਾਂ ਦੀਆਂ ਸ਼ਹੀਦੀਆਂ ਗੁਰੂ ਇਤਿਹਾਸ ਦੇ ਵਿੱਚ ਆਈਆਂ ਉਦਾਂ ਦੀਆਂ ਹੋ ਸਕਦੀਆਂ, ਅਦਰਵਾਈਜ਼ ਹੋ ਨਹੀਂ ਸਕਦੀਆਂ।
ਜੀ ਜੀ। ਡਾਕਟਰ ਕਿਰਨਪ੍ਰੀਤ ਕੌਰ ਜੀ, ਤੁਹਾਡੇ ਤੋਂ ਆਪਾਂ ਸ਼ੁਰੂ ਕਰਦੇ ਹਾਂ, ਕਿਉਂਕਿ ਜਦੋਂ ਇਦਾਂ ਦੇ ਕਿਤਾਬਚੇ ਆਪਾਂ ਪੜ੍ਹਦੇ ਹਾਂ, ਆਪਾਂ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਇੱਕ ਟੀਮ ਵਰਕ ਹੈ।
ਹੂੰ
ਇਹ ਕਿਤੇ ਇਕੱਲੇ ਬੰਦੇ ਦੇ ਵੱਲੋਂ ਕੁਝ ਗੱਲਾਂ ਕਹਿ ਨਹੀਂ ਦਿੱਤੀਆਂ ਗਈਆਂ, ਕਿਤੇ ਨਾ ਕਿਤੇ ਇੱਕ ਪੂਰੀ ਟੀਮ ਹੈ ਜਿਹੜੀ ਕਿ ਕਿਉਂਕਿ ਇਦਾਂ ਦੇ ਜਿੰਨੇ ਵੀ ਕਿਤਾਬਚੇ ਨੇ ਉਹਨਾਂ ਦੇ ਵਿੱਚ ਹੁੰਦਾ ਕਾਫੀ ਕੁਝ, ਜਿੱਦਾਂ ਰੈਪੀਟੀਸ਼ਨ ਦੇ ਵਿੱਚ ਹੀ ਇਹ ਚੀਜ਼ਾਂ ਹੁੰਦੀਆਂ ਨੇ ਤੇ ਪਤਾ ਲੱਗਦਾ ਕਿ ਉਹਨਾਂ ਦਾ ਸੋਰਸ ਜਿਹੜਾ ਕਿਤੇ ਨਾ ਕਿਤੇ ਇੱਕ ਹੈ, ਪਰ ਜ਼ਿੰਮੇਵਾਰੀ ਐਜ਼ ਏ ਪੰਥਕ ਮੀਡੀਆ ਸਮਝਦੇ ਹੋਏ ਅਸੀਂ ਆਪਣੀ ਨਿਭਾ ਰਹੇ ਹੈਗੇ ਆ।
ਹੂੰ
ਔਰ ਜਿੰਨੇ ਵੀ ਕਿਤਾਬਚੇ ਨੇ ਜਿਹੜੇ ਉਹਨਾਂ ਦੇ ਵਿੱਚ ਲੂਪ ਹੋਲਸ ਨੇ, ਜਿਹੜੀਆਂ ਗਲਤ ਗੱਲਾਂ ਨੇ, ਜਿਹੜੀਆਂ ਸਿੱਖ ਇਤਿਹਾਸ ਨਾਲ, ਗੁਰ ਇਤਿਹਾਸ ਨਾਲ, ਗੁਰੂਆਂ ਦੇ ਸਿਧਾਂਤ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਮੈਚ ਨਹੀਂ ਕਰਦੀਆਂ, ਮੇਲ ਨਹੀਂ ਖਾਂਦੀਆਂ, ਉਹਨਾਂ ਦਾ ਅੱਜ ਆਪਾਂ ਇੱਥੇ ਨਿਤਾਰਾ ਜਿਹੜਾ ਹੈ ਕਰਨਾ ਹੈ। ਕਿਤਾਬਚੇ ਦੇ ਵਿੱਚ ਵਾਰ-ਵਾਰ ਵੱਖ-ਵੱਖ ਜਗ੍ਹਾ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਨੂੰ ਵੇਦਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਈਵਨ ਕਿ ਜੇ ਆਪਾਂ ਥੋੜ੍ਹਾ ਜਿਹਾ ਵਿੱਚ ਹੋਰ ਅੰਦਰ ਜਾਈਏ ਤੇ ਪੇਜ ਨੰਬਰ ਬਾਈ ਦੇ ਉੱਤੇ ਇੱਥੋਂ ਤੱਕ ਲਿਖਿਆ ਹੋਇਆ ਹੈ ਕਿ ਮਹਿਤਾ ਕਾਲੂ ਜੀ ਜਿਹੜੇ ਨੇ ਪੰਡਤ ਬ੍ਰਿਜਨਾਥ ਦੇ ਕੋਲ ਗੁਰੂ ਸਾਹਿਬ ਨੂੰ ਪੰਜ ਸਾਲ ਦੀ ਉਮਰ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਫਿਰ ਪੰਡਤ ਬ੍ਰਿਜਨਾਥ ਕਹਿੰਦੇ ਵੀ ਕਹਿੰਦਾ ਹੈਗਾ ਕਿ ਚਾਰ ਵੇਦ ਜਗਤ 'ਚ ਗੁਪਤ ਹੋ ਚੁੱਕੇ ਹਨ, ਤੇਰਾ ਜਿਹੜਾ ਪੁੱਤਰ ਹੈ ਚਾਰਾਂ ਵੇਦਾਂ ਦੇ ਪ੍ਰਕਾਸ਼ ਵਾਸਤੇ ਪ੍ਰਗਟ ਜਿਹੜਾ ਹੈ ਹੋਇਆ ਹੈ। ਬਾਰ-ਬਾਰ ਇਸ ਦੇ ਵਿੱਚ ਆਉਂਦਾ ਹੈ ਕਿ ਸਨਾਤਨ ਧਰਮ ਦੇ ਪਾਲਣ ਅਤੇ ਵੈਦਿਕ ਧਰਮ ਦੇ ਵਿਸਥਾਰ ਲਈ ਗੁਰੂ ਨਾਨਕ ਜਿਹੜੇ ਨੇ ਭਾਰਤ ਭੂਮੀ ਦੇ ਵਿੱਚ ਅਵਤਰਿਤ ਹੋਏ ਨੇ। ਇਸੇ ਤਰੀਕੇ ਦੇ ਨਾਲ ਪੇਜ ਨੰਬਰ ਤੇਈ ਦੇ ਵਿੱਚ ਵੀ ਆਸਾ ਮਹੱਲਾ ਪਹਿਲਾ ਚ ਕਹਿੰਦਾ ਵੀ ਗੁਰੂ ਨਾਨਕ ਨੂੰ ਵੇਦਾਂ ਦੇ ਨਾਲ ਜੋੜਨਾ, ਗੁਰਬਾਣੀ ਵਿੱਚ ਵੇਦਾਂ ਬਾਰੇ ਲਿਖੀਆਂ ਕੁਝ ਗੱਲਾਂ ਨੂੰ ਜਿਹੜਾ ਹੈ ਆਧਾਰ ਬਣਾ ਕੇ ਇਹ ਕਹਿਣਾ ਕਿ ਗੁਰੂ ਨਾਨਕ ਸਾਹਿਬ ਨੇ ਵੇਦ ਪੜ੍ਹਨ ਲਈ ਕਿਹਾ ਹੈ।
ਕਹਿੰਦਾ ਕਿ ਚਾਰੇ ਵੇਦ ਸੱਤ ਹਨ, ਪੜ੍ਹਨ ਤੇ ਗੁਣਨ ਨਾਲ ਸੁੰਦਰ ਵਿਚਾਰ ਪੈਦਾ ਹੁੰਦੇ ਹਨ। ਇਸ ਪ੍ਰਕਾਰ ਵੇਦਾਂ ਦਾ ਪਾਠ ਕਰਨ ਨਾਲ ਪਾਪਾਂ ਦਾ ਨਾਸ਼ ਹੁੰਦਾ ਹੈ। ਪੇਜ ਨੰਬਰ ਤੇਈ ਤੇ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਕਹੀਆਂ ਗਈਆਂ ਨੇ। ਜੇ ਅਸੀਂ ਆਪਾਂ ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਧਾਰ ਤੇ ਜਾਂ ਇਸ ਦੀ ਪੂਰੀ ਪੜਚੋਲ ਕਰਨੀ ਹੋਵੇ, ਜੋ ਕੁਝ ਇਸ ਕਿਤਾਬਚੇ ਦੇ ਵਿੱਚ ਲਿਖਿਆ ਹੈ, ਪੁਆਇੰਟ ਬਾਏ ਪੁਆਇੰਟ ਆਪਾਂ ਜਾਣਾ ਹੈ, ਵੇਦਾਂ ਦਾ ਗੁਰਬਾਣੀ ਦੇ ਨਾਲ ਕੀ ਲਿੰਕ ਹੈਗਾ ਹੈ ਜਾਂ ਜੋ ਇਹ ਸ਼ਖਸ ਲਿਖ ਰਿਹਾ ਹੈਗਾ ਹੈ ਜਾਂ ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪੈਣਾ ਕਿ ਵੇਦਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ ਕਿਸ ਸੰਦਰਭ ਦੇ ਵਿੱਚ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਸਿੱਖ ਧਰਮ ਹੈ, ਖਾਸ ਤੌਰ ਤੇ ਜੋ ਗੁਰੂ ਨਾਨਕ ਦਾ ਫਲਸਫਾ ਹੈ ਜਿੱਥੋਂ ਸਿੱਖ ਧਰਮ ਦਾ ਆਗਾਜ਼ ਹੁੰਦਾ, ਉਹ ਸੁੱਕੜਿਆ ਹੋਇਆ ਛੋਟਾ ਜਿਹਾ ਧਰਮ ਨਹੀਂ ਹੈ।
ਜੀ।
ਉਹਦੇ 'ਚ ਬਹੁਤ ਵਿਸ਼ਾਲਤਾ ਹੈ ਔਰ ਉਹਦੇ 'ਚ ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਸਾਨੂੰ ਕਿਸੇ ਬੰਧਨ 'ਚ ਨਹੀਂ ਬੰਨਿਆ। ਸਾਡੇ ਵਾਸਤੇ ਸਾਡੀ ਆਪਣੀ ਰਹਿਤ ਮਰਿਆਦਾ ਜ਼ਰੂਰ ਨਿਰਧਾਰਤ ਕੀਤੀ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੇ ਕਹਿ ਦਿੱਤਾ ਕਿ ਸਿਰਫ ਤੁਹਾਡੀ, ਜਿੱਦਾਂ ਹੁਣ ਇਸਲਾਮਿਕ ਲੋਕ ਜਿਹੜੇ ਨੇ ਉਹ ਸੋਚਦੇ ਨੇ ਕਿ ਸਿਰਫ ਕੁਰਾਨ ਹੀ ਪੜ੍ਹਨਾ, ਬਾਕੀ ਪੜ੍ਹਨਾ ਹਰਾਮ ਹੈ।
ਜੀ।
ਜਿਹੜੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਦ੍ਰਿਸ਼ਟੀ ਦਿੱਤੀ ਆ, ਉਹਦੇ ਵਿੱਚ ਉਹ ਅਵਲ ਅੱਲਾ ਨੂਰ ਉਪਾਏ ਦੀ ਗੱਲ ਵੀ ਕਰਦੇ ਆ। ਅੱਲਾ ਲਫ਼ਜ਼ ਜਿਹੜਾ ਉਹ ਇਸਲਾਮਿਕ ਹੈ, ਪਰ ਉਹਨਾਂ ਨੇ ਉਹਨੂੰ ਉਸ ਤਰੀਕੇ ਨਾਲ ਯੂਜ਼ ਕੀਤਾ ਕਿ ਜੇਕਰ ਤੁਸੀਂ ਮੁਸਲਿਮ ਹੋ ਕੇ ਅੱਲਾ ਕਹਿ ਰਹੇ ਆ ਤੇ ਉਸੇ ਅੱਲਾ ਦੀ ਪੂਰੀ ਦੁਨੀਆ ਕਾਇਨਾਤ ਰਚੀ ਹੋਈ ਆ। ਇਸੇ ਤਰੀਕੇ ਨਾਲ ਜਦੋਂ ਵੇਦਾਂ ਦੀ ਗੱਲ ਆਉਂਦੀ ਹੈ ਤਾਂ ਵੇਦਾਂ ਨੂੰ ਐਜ਼ ਅ ਨੌਲੇਜ ਪੈਰਾਮੀਟਰ ਤਾਂ ਗੁਰੂ ਨਾਨਕ ਜਿਹੜੇ ਆ ਉਹ ਐਜ਼ it is reject ਨਹੀਂ ਕਰਦੇ ਨੌਲੇਜ ਦੇ ਉੱਤੇ।
ਹੂੰ
ਹਾਂ, ਪਰ ਗੁਰੂ ਨਾਨਕ ਦਾ ਜਿਹੜਾ, ਜਦੋਂ ਆਪਾਂ ਉਹਨਾਂ ਦੇ ਫਿਲਾਸਫੀ ਦੀ ਗੱਲ ਕਰਾਂਗੇ ਸਿੱਖਾਂ ਵਾਸਤੇ ਕਿ ਕਿਆ ਉਹਨਾਂ ਨੇ ਸਿੱਖਾਂ ਨੂੰ ਵੇਦ ਪੜ੍ਹਨ ਨੂੰ ਕਿਹਾ ਜਾਂ ਨਹੀਂ ਕਿਹਾ, ਜਿਹੜੇ ਲੋਕ ਵੇਦ ਪੜ੍ਹ ਰਹੇ ਨੇ ਉਹਨਾਂ ਵਿੱਚ ਵੇਦ ਪੜ੍ਹ ਕੇ ਕੀ ਕੀ ਕਮੀਆਂ ਆ ਰਹੀਆਂ ਨੇ, ਗੁਰੂ ਨਾਨਕ ਉਹ ਵੀ ਲਿਖਦੇ ਨੇ।
ਹੂੰ ਹੂੰ
ਵੇਦ ਉਹਨਾਂ ਦੀਆਂ ਕਮੀਆਂ ਪੂਰੀਆਂ ਕਿਉਂ ਨਹੀਂ ਖਤਮ ਕਿਉਂ ਨਹੀਂ ਕਰ ਪਾ ਰਹੇ, ਗੁਰੂ ਨਾਨਕ ਉਹ ਵੀ ਲਿਖਦੇ ਨੇ।
ਹੂੰ ਹੂੰ
ਗੁਰੂ ਨਾਨਕ ਨੇ ਇਹ ਤਾਂ ਇਹ ਵੀ ਲਿਖਿਆ ਹੈ ਕਿ ਵੇਦ ਪੜ੍ਹਦੇ ਆ ਪਰ ਵੇਦ ਪੜ੍ਹ ਕੇ ਉਹਨੂੰ ਵਿਚਾਰਦੇ ਨਹੀਂ, ਇਹ ਗੱਲ ਜ਼ਰੂਰ ਲਿਖੀ ਆ।
ਜੀ।
ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੇ ਗੁਰੂ ਨਾਨਕ ਨੇ ਵੇਦਾਂ ਬਾਰੇ ਹੀ, ਜਾਂ ਜਿੱਦਾਂ ਇਸ ਕਿਤਾਬ 'ਚ ਲਿਖਿਆ ਕਿ ਗੁਰੂ ਗੁਰੂ ਨਾਨਕ ਨੇ ਵੇਦਾਂ ਨੂੰ ਦੁਬਾਰਾ ਚਮਕਾਉਣ ਦੇ ਲਈ ਜਿਹੜਾ ਆ ਉਹ ਸਿੱਖ ਧਰਮ ਚਲਾਇਆ। ਇਹਦੇ ਆਪਾਂ ਹਵਾਲੇ ਜਿਹੜੇ ਨੇ ਉਹ ਗੁਰੂ ਗੁਰਬਾਣੀ ਤੋਂ ਹੀ ਲੈ ਸਕਦੇ ਹਾਂ।
ਜੀ ਜੀ।
ਵੈਸੇ ਤਾਂ ਵੇਦਾਂ ਦੇ ਵਿੱਚ ਆਪ ਬਹੁਤ ਸਾਰੀਆਂ ਫੈਲੇਸੀਜ਼ ਨੇ, ਬਹੁਤ ਸਾਰੀਆਂ ਗਲਤੀਆਂ ਨੇ, ਜਿਨ੍ਹਾਂ ਉੱਤੇ ਸਮਝ ਲੱਗਦੀ ਆ ਕਿ ਗੁਰੂ ਨਾਨਕ ਉਹਨਾਂ ਨੂੰ ਕਦੀ ਵੀ ਇੱਕੋ ਤਰੀਕੇ ਨਾਲ ਮੰਨ ਹੀ ਨਹੀਂ ਸਕਦੇ, ਕਿਉਂਕਿ ਇੱਕ ਪਾਸੇ ਗੁਰੂ ਨਾਨਕ ਕਹਿ ਰਹੇ ਨੇ ਕਿ ਜਾਤ ਜਨਮ ਨਾ ਪੁੱਛੀਐ ਸੱਚ ਕਰ ਲਿਓ ਬਤਾਏ, ਇੱਕ ਪਾਸੇ ਤਾਂ ਗੁਰੂ ਨਾਨਕ ਜਾਤ ਜਨਮ ਦਾ ਜਿਹੜਾ ਉਹ ਖੰਡਨ ਕਰ ਰਹੇ ਨੇ, ਇੱਕ ਪਾਸੇ ਗੁਰੂ ਨਾਨਕ ਕਹਿ ਰਹੇ ਨੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਦੂਸਰੇ ਪਾਸੇ ਉਹ ਵੇਦ ਜਿੱਦਾਂ ਹੁਣ ਰਿਗ ਵੇਦ ਦੇ ਵਿੱਚ ਪੁਰਸ਼ ਸ਼ਕਤੀ ਇੱਕ ਅਧਿਆਇ ਆਉਂਦਾ, ਉਹਦੇ ਵਿੱਚ ਬਕਾਇਦਾ ਵਰਨ ਸਿਸਟਮ ਦੀ ਕੈਟਾਗਰਾਈਜੇਸ਼ਨ ਹੋਈ ਆ।
ਹੂੰ।
ਸੋ ਗੁਰੂ ਨਾਨਕ ਉਹਨਾਂ ਵੇਦਾਂ ਨੂੰ ਕਿੱਦਾਂ ਮੰਨ ਸਕਦੇ ਆ ਜਿਹਦੇ ਵਿੱਚ ਵਰਨ ਸਿਸਟਮ ਦੀ ਕੈਟਾਗਰਾਈਜੇਸ਼ਨ ਨੂੰ ਮੰਨਣੀ
ਉਹਨੂੰ ਰਿਜੈਕਟ ਕਰਕੇ ਤਾਂ ਨਵੇਂ ਆਪਾਂ ਕਹੀਏ ਕਿ ਕੌਮ ਦੀ ਜਿਹੜੀ ਰਚਨਾ ਕੀਤੀ।
ਜੀ?
ਜੀ।
ਔਰ ਉਹਨੂੰ ਜੇ ਉਹ ਕਹਿ ਜੇ ਜੇ ਆਪਾਂ ਇਹਨਾਂ ਦੀ ਗੱਲ ਮੰਨ ਲਈਏ ਤੇ ਜੇ ਗੁਰੂ ਨਾਨਕ ਵਾਕਈ ਵੇਦਾਂ ਦਾ ਹੀ ਉਥਾਨ ਕਰਨ ਨੂੰ ਜਨਮ ਲੈਂਦੇ ਨੇ, ਤਾਂ ਫਿਰ ਉਹ ਕਿਤੇ ਵੀ ਜਾ ਕੇ ਵੇਦਾਂ ਨੂੰ ਖੰਡਿਤ ਨਾ ਕਰਦੇ।
ਹੂੰ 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 ਹੂੰ
ਗੁਰੂ ਨਾਨਕ ਉਹਨਾਂ ਵੇਦਾਂ ਨੂੰ ਰਿਜੈਕਟ ਕਰਦੇ, ਆਪਾਂ ਗੁਰਬਾਣੀ ਦੇ ਅਕੋਰਡਿੰਗ ਦੇਖਦੇ ਆ।
ਹੂੰ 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 ਹੂੰ।
ਹੁਣ ਮੈਨੂੰ ਸਿਰਫ ਦੋ ਤੁਸੀਂ ਪੰਜ ਮਿੰਟ ਦੇਣਾ, ਇਹ ਬਕਾਇਦਾ ਗੁਰਬਾਣੀ ਦੇ ਹਵਾਲੇ ਦੇ ਨਾਲ ਹੀ ਸਾਨੂੰ ਦੇਖਣਾ ਪਊਗਾ।
ਜੀ ਜੀ ਜ਼ਰੂਰ। ਹੂੰ
ਗੁਰਬਾਣੀ ਦੇ ਵਿੱਚ ਲਿਮਿਟੇਸ਼ਨ ਆਫ ਵੇਦਾਸ ਜਿਹੜੀਆਂ ਨੇ ਉਹ ਬਾਰ-ਬਾਰ ਦਿਖਾਈਆਂ ਗਈਆਂ।
ਹੂੰ ਹੂੰ।
ਸਭ ਤੋਂ ਪਹਿਲਾਂ ਆਪਾਂ ਮੂਲ ਮੰਤਰ ਜਿਹੜਾ ਹੈ ਉਹ ਪੂਰੀ ਸਿੱਖ ਇਤਿਹਾਸ ਦੀ, ਸਿੱਖ ਸਿੱਖ ਕਹਿ ਲਓ ਕਿ ਗੁਰੂਸ਼ਿਪ ਦੀ
ਗੁਰੂ ਇਤਿਹਾਸ।
ਜੀ।
ਔਰ ਗੁਰੂ ਜਿੰਨੀ ਵੀ ਆਪਣੇ ਕੋਲ ਗੁਰੂ ਇਤਿਹਾਸ, ਗੁਰੂ ਬਾਣੀ ਤੇ ਗੁਰੂ ਜੋਤ ਦੀ ਨਿਰੰਤਰਤਾ ਦੀ ਜਿਹੜੀ ਇੱਕ ਮੋਹਰ ਹੈ ਉਹ ਸਾਡੇ ਕੋਲ ਹੈ ਮੂਲ ਮੰਤਰ।
ਹੂੰ ਹੂੰ ਹੂੰ।
ਮੂਲ ਮੰਤਰ ਦਾ ਵਿਸਥਾਰ ਹੈ ਜਪਜੀ ਸਾਹਿਬ ਤੇ ਜਪਜੀ ਸਾਹਿਬ ਦਾ ਵਿਸਥਾਰ ਅੱਗੇ ਪੂਰੇ ਗੁਰੂ ਗ੍ਰੰਥ ਸਾਹਿਬ ਹੈ।
ਜੀ।
ਬਿਲਕੁਲ।
ਹੁਣ ਮੂਲ ਮੰਤਰ ਦੇ ਵਿੱਚ ਉਹ ਇੱਕ ਓੰਕਾਰ ਦੀ ਗੱਲ ਕਰਦੇ ਆ।
ਹੂੰ ਹੂੰ।
ਉਹਦੀ ਗੱਲ ਜਦੋਂ ਅੱਗੇ ਉਹ ਜਪਜੀ ਸਾਹਿਬ ਦੇ ਵਿੱਚ ਕਰਦੇ ਆ ਤਾਂ ਬਕਾਇਦਾ ਜਿਹੜੀ ਅਮੁੱਲ ਗੁਣ ਅਮੁੱਲ ਵਪਾਰ ਵਾਲੀ ਪੌੜੀ ਆ ਉਹਦੇ ਵਿੱਚੋਂ ਮੈਂ ਕੁਝ ਕੁਝ ਸੈਕਸ਼ਨਸ ਪੜ੍ਹਦੀ ਆ।
ਜੀ।
ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਖਿਆਣ, ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ।
ਜੀ।
ਇਹਦੇ ਵਿੱਚ ਹੀ ਅੱਗੇ ਚੱਲ ਕੇ ਮਹਾਰਾਜ ਕਹਿੰਦੇ ਨੇ ਏਤੇ ਕੀਤੇ ਹੋਰ ਕਰੇ, ਮਤਲਬ ਇਹ ਸਾਰੇ ਲੋਕ ਜਿਹੜੇ ਨੇ ਵੇਦ ਪਾਠ ਪੁਰਾਣ ਇਹ ਸਾਰੇ ਉਸ ਇੱਕ ਇੱਕ ਅਕਾਲ ਪੁਰਖ, ਉਸ ਇੱਕ ਇੱਕ ਓੰਕਾਰ ਦੇ ਬਾਰੇ ਬੋਲਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ ਹੂੰ ਹੂੰ। ਜੀ।
ਬਰਮਾ ਵੀ ਕਰ ਰਿਹਾ ਹੈ, ਇੰਦਰ ਵੀ ਕਰ ਰਿਹਾ, ਹੋਰ ਕਈ ਜਿਹੜੇ ਈਸਰ ਹੈ ਜਾਂ ਜਿਹਨੂੰ ਬੁੱਧ ਕਹਿ ਸਕਦੇ, ਜਿੰਨੇ ਵੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨਾਮ ਨੇ, ਜਿਸ ਤਰੀਕੇ ਨਾਲ ਵੀ ਉਹਨਾਂ ਨੂੰ ਕੀਤਾ ਮੰਨਿਆ ਜਾ ਸਕਦਾ, ਉਹ ਕਹਿੰਦੇ ਉਹ ਕਰ ਰਹੇ ਨੇ।
ਮਤਲਬ ਸਾਰੇ ਟਰਾਈ ਕਰ ਰਹੇ ਜੀ। ਹੂੰ
ਹੁਣ ਕੇਤੇ ਕਹਿ ਕਹਿ ਉੱਠ ਉੱਠ ਜਾਏ, ਕਈ ਆਏ ਆਪਣੀ ਗੱਲ ਉਸ ਅਕਾਲ ਪੁਰਖ ਨੂੰ ਨੂੰ ਦਰਸਾਉਣ ਦੇ ਲਈ, ਉਹਨੂੰ ਡਿਫਾਈਨ ਕਰਨ ਲਈ ਬੋਲੀ ਤੇ ਉੱਠ ਕੇ ਚਲੇ ਗਏ।
ਹੂੰ। ਜੀ।
ਏਤੇ ਕੇਤੇ ਹੋਰ ਕਰੇ, ਜੇ ਇੰਨੇ ਹੀ ਸੈਂਕੜੇ ਹੋਰ ਲੋਕ ਆ ਜਾਣ ਤੇ ਉਹ ਵੀ ਇਹ ਗੱਲ ਕਰਨ ਤਦ ਵੀ ਤਾਂ ਆਖ ਨਾ ਸਕੇ ਕੇਈ ਕੇ, ਤਾਂ ਵੀ ਉਹਦੇ ਬਾਰੇ ਉਹਦਾ ਉਹਦਾ ਅੰਤ ਨਹੀਂ ਪਾ ਸਕਦੇ, ਉਹਦੀ ਕੋਈ ਗੱਲ ਨਹੀਂ ਕਰ ਸਕਦੇ।
ਹੂੰ। ਜੀ। ਮਤਲਬ ਇੱਥੇ ਇਨਕੰਪਲੀਟ ਹੋ ਗਏ ਇੱਕ ਤਰ੍ਹਾਂ ਦੇ।
ਇੱਥੇ ਵੇਦ ਇਨਕੰਪਲੀਟ, ਵੇਦਾਂ ਦੀ ਆਪਣੀ ਲਿਮਿਟੇਸ਼ਨ ਜਿਹੜੀ ਆ ਉਹ ਆ ਗਈ।
ਜੀ।
ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਜੇਵਡ ਭਾਵੇ ਤੇਵਡ ਹੋਏ, ਨਾਨਕ ਜਾਣੇ ਸਾਚਾ ਸੋਏ। ਜਿੰਨਾ ਉਹ ਚਾਹੇ ਓਨਾ ਹੀ ਕੋਈ ਆਪਣੀ ਗੱਲ ਕਰ ਸਕਦਾ ਔਰ ਉਹ ਆਪਣੇ ਆਪ ਨੂੰ ਆਪ ਹੀ ਜਾਣਨ ਵਾਲਾ, ਵੇਦ ਉਹਨੂੰ ਜਾਣ ਨਹੀਂ ਸਕਦੇ।
ਹੂੰ।
ਹੂੰ
ਜੀ।
ਸੋ ਵੇਦਾਂ ਦੀ ਆਪਣੇ ਵਿੱਚ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਇਨਕੰਪਲੀਟਨੈਸ ਜਿਹੜੀ ਆ ਉਹ ਆਉਂਦੀ ਆ। ਜੇ ਕੋ ਆਖੇ ਬੋਲ ਵਿਗਾੜ ਤਾਂ ਲਿਖਿਆ ਸਿਰ ਗਾਵਾਰਾ ਗਵਾਰ। ਖੈਰ ਜੇ ਕੋਈ ਆਖੇ ਕਿ ਇਹਨੇ ਪੂਰੀ ਗੱਲ ਕਹਿ ਦਿੱਤੀ ਆ ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਉਹ ਗਵਾਰਾਂ ਦੇ ਸਿਰ ਗਵਾਰ ਹੈ।
ਹੂੰ ਹੂੰ
ਹੁਣ ਜੇ ਕੋਈ ਇਹ ਕਹੇ ਕਿ ਵੇਦ ਸੱਚ ਨੇ, ਵੇਦਾਂ ਦੇ ਵਿੱਚ ਸਾਰਾ ਕੁਝ ਆ ਗਿਆ, ਤੇ ਗੁਰੂ ਮਹਾਰਾਜ ਕਹਿ ਰਹੇ ਨੇ ਕਿ ਉਹ ਗਵਾਰ ਆ, ਉਹ ਗਵਾਰਾਂ ਦੇ ਸਿਰ ਗਵਾਰ ਹੈ।
ਹੂੰ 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 ਹੂੰ। ਔਰ ਗੁਰੂ ਸਾਹਿਬ ਉਹਨੂੰ ਮੰਨਣ ਲਈ ਕਹਿ ਰਹੇ ਆ ਉਹ ਗਵਾਰ ਹੈ, ਮਤਲਬ। ਹੂੰ ਹੂੰ ਹੂੰ। ਜੀ ਜੀ।
ਸੋ ਇੱਥੇ ਆਪਣੇ ਆਪ ਦੇ ਵਿੱਚ ਹੀ ਬੜੀ ਕੰਟਰਡਿਕਸ਼ਨ ਆ ਉਹਨਾਂ ਦੀ ਗੱਲ ਦੇ ਨਾਲ। ਇਹ ਤਾਂ ਜਪਜੀ ਸਾਹਿਬ ਦੀ ਗੱਲ ਆ ਗਈ। ਅੱਗੇ ਚੱਲ ਕੇ ਸਾਡੇ ਕੋਲ ਹੋਰ ਵੀ ਬੜੇ ਜਿਹੜੇ ਨੇ ਉਹ ਪੈਰਾਮੀਟਰਸ ਆਉਂਦੇ, ਜਿੱਦਾਂ ਅੰਗ ਇੱਕ ਸੌ ਅਠਤਾਲੀ ਉੱਤੇ ਮਹਾਰਾਜ ਲਿਖਦੇ ਨੇ, ਕੇਤੇ ਕਹੇ ਵਖਾਣ ਕਹਿ ਕਹਿ ਜਾਵਣਾ, ਵੇਦ ਕਹੇ ਵਖਿਆਣ ਅੰਤ ਨਾ ਪਾਵਣਾ।
ਹੂੰ
ਕਿ ਬਹੁਤ ਸਾਰੇ ਲੋਕ ਆਏ, ਉਹਨਾਂ ਦਾ ਵਖਿਆਨ, ਉਸ ਅਕਾਲ ਪੁਰਖ ਦਾ ਵਖਿਆਨ ਕਰਨ ਦੀ ਕੋਸ਼ਿਸ਼ ਕਰਦੇ ਰਹੇ।
ਜੀ।
ਇੱਥੇ ਉਹੀ ਮੂਲ ਮੰਤਰ ਦੀ ਸੈਭੰਗ ਵਾਲੀ ਗੱਲ ਆ ਜਾਂਦੀ ਹੈ ਕਿ ਉਹ ਆਪ ਹੀ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਉੱਥੇ ਉਹ ਗੱਲ ਆ ਜਾਂਦੀ ਹੈ।
ਹੂੰ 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 ਜੀ।
ਹੁਣ ਐਡੇ ਵੱਡੇ ਨੂੰ ਵੇਦ ਕਹੇ ਵਖਿਆਨ, ਵੇਦਾਂ ਨੇ ਵਖਿਆਨ ਕਰਨ ਦੀ ਕੋਸ਼ਿਸ਼ ਕੀਤੀ ਪਰ ਅੰਤ ਨਾ ਪਾਵਣਾ, ਗੁਰੂ ਪਾਤਸ਼ਾਹ ਇਹ ਕਹਿ ਰਹੇ।
ਹੂੰ
ਹੁਣ ਇੱਥੇ ਫਿਰ ਉਹਨਾਂ ਦੀ ਲਿਮਿਟੇਸ਼ਨ ਆ ਗਈ। ਅਗਲੀ ਗੱਲ ਜਿਹੜੀ ਆ, ਹੁਣ ਉਹਦੇ ਵਿੱਚ ਹੋਰ ਕਲੀਅਰ ਹੋ ਜਾਊਗਾ ਕਿ ਨਾ ਸਿਰਫ ਲਿਮਿਟੇਸ਼ਨਸ ਦੱਸੀਆਂ, ਵੇਦਾਂ ਦੀਆਂ ਲਿਮਿਟੇਸ਼ਨਸ ਜਿਹੜੀਆਂ ਕਿ ਇਨਸਾਨਾਂ ਨੂੰ ਵੀ ਲਿਮਿਟ ਦੇ ਵਿੱਚ ਬੰਨ੍ਹ ਦਿੰਦੀਆਂ, ਉਹਨੂੰ ਰਿਜੈਕਟ ਵੀ ਕੀਤਾ।
ਹੂੰ ਹੂੰ
ਅੰਗ ਨੰਬਰ ਇੱਕ ਸੌ ਅਠਾਈ ਦੇ ਉੱਤੇ ਮਹਾਰਾਜ ਕਹਿੰਦੇ ਨੇ, ਵੇਦ ਪੜ੍ਹੇ ਹਰ ਰਸ ਨਹੀਂ ਆਇਆ।
ਹੂੰ ਹੂੰ ਹੂੰ
ਵੇਦ ਪੜ੍ਹ ਲਏ ਪਰ ਉਸ ਅਕਾਲ ਪੁਰਖ ਦਾ ਜਿਹੜਾ ਰਸ ਹੈ, ਜੋ ਉਸ ਦੇ ਨਾਮ ਦਾ ਰਸ ਆ, ਉਹ ਨਹੀਂ ਆਇਆ।
ਉਹ ਨਹੀਂ ਆਇਆ। ਜੀ।
ਵਾਦ ਵਖਾਣੇ ਮੋਹੇ ਮਾਇਆ। ਸਗੋਂ ਜਦੋਂ ਵਾਦ ਵਖਾਣ ਹੁੰਦਾ, ਜਦੋਂ ਉਹਦੇ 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 ਅਕੋਰਡਿੰਗ ਡਿਬੇਟ ਦੇ ਵਿੱਚ ਪੈਂਦੇ ਆ ਵੇਦਾਂ ਦੇ ਅਕੋਰਡਿੰਗ, ਕਿਉਂਕਿ ਵੇਦਾਂ ਦੇ ਵਿੱਚ ਨਾ, ਚਾਰਾਂ ਵੇਦਾਂ ਦੇ ਵਿੱਚ ਹੀ ਉਸ ਇਸ ਪੂਰੀ ਸ੍ਰਿਸ਼ਟੀ ਨੂੰ, ਉਸ ਅਕਾਲ ਪੁਰਖ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਜੋ ਕਿ ਡੈਫੀਨੇਸ਼ਨ ਤੋਂ ਬਾਹਰ ਆ।
ਹੂੰ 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 ਜੀ।
ਔਰ ਉਹਦੇ ਵਿੱਚ ਬਾਰ-ਬਾਰ ਕਦੀ ਉਹਨਾਂ ਨੇ ਅਗਨੀ ਤੋਂ ਸ਼ੁਰੂ ਕੀਤਾ, ਕਦੀ ਜਿੱਦਾਂ ਉਹਨਾਂ ਨੇ ਬਹੁਤ ਸਾਰੀਆਂ ਸਾਇੰਟੀਫਿਕ ਫਿਲਾਸਫੀ ਵੀ ਨੇ, ਜਿੱਦਾਂ ਕਿਤੇ ਉਹ ਕਹਿੰਦੇ ਨੇ ਕਿ ਧਰਤੀ ਜਿਹੜੀ ਉਹ ਇੱਕ ਜਗ੍ਹਾ ਦੇ ਉੱਤੇ ਖੜੀ ਆ, ਸੂਰਜ ਆਪਣੇ ਸੱਤ ਘੋੜਿਆਂ ਵਾਲੇ ਰੱਥ ਦੇ ਉੱਤੇ ਧਰਤੀ ਦੇ ਚੱਕਰ ਕੱਟ ਰਿਹਾ, ਜੋ ਕਿ ਅੱਜ ਕੱਲ੍ਹ ਅੱਜ ਦੀ ਸਾਇੰਸ ਵੀ ਉਹਨੂੰ ਗਲਤ ਕਹਿੰਦੀ ਆ।
ਹੂੰ ਹੂੰ ਜੀ। ਹੂੰ
ਸੋ ਗੁਰੂ ਪਾਤਸ਼ਾਹ ਕਹਿੰਦੇ ਨੇ ਜਦੋਂ ਵੇਦ ਪੜ੍ਹ ਕੇ, ਜਿਨ੍ਹਾਂ ਲੋਕਾਂ ਨੇ ਵੇਦ ਪੜ੍ਹੇ ਉਹਨਾਂ ਨੂੰ ਉਸ ਪ੍ਰਮਾਤਮਾ ਦਾ ਰਸਤਾ ਨਹੀਂ ਆਇਆ, ਇੱਕ ਨੰਬਰ।
ਜੀ।
ਦੂਜੇ ਨੰਬਰ ਦੇ ਉੱਤੇ ਉਹ ਸਗੋਂ ਵਾਦ ਵਖਿਆਨ ਉਸ ਡਿਬੇਟ ਦੇ ਵਿੱਚ ਪੈ ਕੇ ਮਾਇਆ ਦੇ ਵਿੱਚ ਫਸ ਗਏ, ਮਾਇਆ ਆਫ ਇੰਟੈਲੈਕਟ।
ਹੂੰ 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 ਜੀ।
ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਜਦੋਂ ਇਨਸਾਨ ਨੂੰ ਇਹ ਲੱਗਣ ਲੱਗ ਜਾਏ ਕਿ ਮੈਨੂੰ ਸਭ ਆ ਗਿਆ।
ਹੂੰ ਹੂੰ
ਪੰਡਿਤ, ਰਿਸ਼ੀ, ਮੁਨੀ ਜੋ ਲਿਖ ਰਹੇ ਸੀ, ਗੁਰੂ ਪਾਤਸ਼ਾਹ ਇਹ ਨਹੀਂ ਕਹਿ ਰਹੇ ਕਿ ਉਹਨਾਂ ਨੂੰ ਨੌਲੇਜ ਨਹੀਂ ਸੀ, ਗੁਰੂ ਪਾਤਸ਼ਾਹ ਕਹਿ ਰਹੇ ਉਹਨਾਂ ਦਾ ਗਿਆਨ ਅਧੂਰਾ ਸੀ,
ਜੀ। ਹੂੰ ਹੂੰ ਮਤਲਬ ਉਹ ਕੰਪਲੀਟ ਨਹੀਂ ਸੀ, ਕਿਤੇ ਨਾ ਕਿਤੇ ਉਹ ਅ, ਬੇੜਾ ਪਾਰ ਨਹੀਂ ਸੀ ਕਰ ਸਕਦੇ।
ਬੇੜਾ ਪਾਰ ਨਹੀਂ ਸੀ ਕਰ ਸਕਦੇ, ਉਹ ਜਿਹੜਾ ਉਸ ਉਹ ਰਸ ਦੀ ਗੱਲ ਆ ਉਹ ਨਹੀਂ ਸੀ ਆ ਸਕਦੀ।
ਜੀ। ਹੂੰ
ਹੁਣ ਅੱਗੇ ਪਾਤਸ਼ਾਹ ਕਹਿੰਦੇ ਨੇ ਅਗਿਆਨ ਮਤੀ ਸਦਾ ਅੰਧਿਆਰਾ, ਕਿ ਜਿਹੜਾ ਇੰਟੈਲੈਕਚੁਅਲ ਫੁਲਿਸ਼ ਹੁੰਦਾ ਆ, ਇੱਕ ਤਾਂ ਵੈਸੇ ਜਿਹਨੂੰ ਮੂਰਖ ਆ, ਇੱਕ ਉਹ ਜਿਹਨੂੰ ਇਹ ਲੱਗ ਜਾਏ ਕਿ ਮੈਨੂੰ ਗਿਆਨ ਬਹੁਤ ਆ ਪਰ ਅਸਲ ਦੇ ਵਿੱਚ ਉਹਦਾ ਗਿਆਨ ਅਧੂਰਾ ਹੋਵੇ, ਉਹ ਉਹ ਅੰਧਿਆਰੇ ਦੇ ਵਿੱਚ, ਡਾਰਕਨੈਸ ਦੇ ਵਿੱਚ ਰਹਿੰਦਾ।
ਹੂੰ ਹੂੰ ਜੀ। ਹੂੰ ਹੂੰ
ਗੁਰਮੁਖ ਬੂਝੈ ਹਰ ਗਾਵਣਿਆ। ਹੁਣ ਗੁਰਮੁਖ ਨੂੰ ਬੁੱਝਿਆ ਕਿੱਦਾਂ ਜਾ ਸਕਦਾ? ਗੁਰਮੁਖ ਉਸ ਅਕਾਲ ਪੁਰਖ ਨੂੰ ਕਿੱਦਾਂ ਬੁੱਝਦਾ?
ਜੀ।
ਉਸ ਅਕਾਲ ਪੁਰਖ ਦੇ ਉਸਤਤ ਗਾ ਕੇ। ਹੁਣ ਉਹ ਕਿੱਦਾਂ ਹੁੰਦਾ? ਅਕਥੋ ਕਥੀਐ ਸ਼ਬਦ ਸੁਹਾਵੇ। ਇੱਥੇ ਪੂਰੀ ਕੰਟਰਡਿਕਸ਼ਨ ਆ।
ਹੂੰ ਹੂੰ
ਉੱਪਰ ਮਹਾਰਾਜ ਕਹਿ ਰਹੇ ਕਹਿ ਆਏ ਆ ਵੇਦ ਪੜ੍ਹੇ ਹਰ ਰਸ ਨਹੀਂ ਆਇਆ, ਥੱਲੇ ਕਹਿ ਦਿੱਤਾ ਅਕਥੋ ਕਥੀਐ ਸ਼ਬਦ ਸੁਹਾਵੇ, ਕਿ ਅਕਥੋ ਉਹ ਜੋ ਅਕਥ ਹੈ, ਜੋ ਬੋਲਿਆ ਨਹੀਂ ਜਾ ਸਕਦਾ, ਉਹਨੂੰ ਬੋਲਣ ਦਾ ਇੱਕੋ ਇੱਕ ਤਰੀਕਾ ਹੈ ਸ਼ਬਦ, ਤੇ ਸ਼ਬਦ ਗੁਰੂ ਦੇ ਅਸੀਂ ਲੜ ਲੱਗੇ ਹਾਂ।
ਜੀ। ਜੀ।
ਸੋ ਇੱਥੇ ਵੇਦਾਂ ਦੀ ਤਾਂ ਗੱਲ ਹੀ ਕਿਤੇ ਨਹੀਂ ਆ ਰਹੀ।
ਹੂੰ ਹੂੰ ਹੂੰ
ਅਗਲੀ ਗੱਲ ਜਿਹੜੀ ਇੰਪੋਰਟੈਂਟ ਆ, ਜਿਹਦੇ ਵਾਸਤੇ ਆਪਾਂ ਨੂੰ ਥੋੜਾ ਜਿਹਾ ਹੋਰ ਧਿਆਨ ਲੈਣਾ ਪਊਗਾ, ਉਹ ਹੈ ਅੰਗ ਨੰਬਰ ਦੋ ਸੌ ਤੀਹ ਦੇ ਉੱਤੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਬ੍ਰਹਮਾ ਮੂਲ ਵੇਦ ਅਭਿਆਸਾ।
ਜੀ।
ਹੁਣ ਇਹ ਪੂਰੀ ਪੌੜੀ ਜਿਹੜੀ ਆ, ਇਹ ਸਮਝਣੀ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਵਿੱਚ ਹੀ ਪੂਰੀ rejections and reason of rejection ਵੀ ਆਉਂਦਾ।
ਹੂੰ ਹੂੰ
ਗੁਰੂ ਨਾਨਕ ਨੇ ਸਾਨੂੰ ਕਿਸੇ ਕਿਸੇ ਵੀ ਜਗ੍ਹਾ ਦੇ ਉੱਤੇ ਡਾਇਲਮਾ ਦੇ ਵਿੱਚ ਨਹੀਂ ਛੱਡਿਆ। ਜੇ ਉਹਨਾਂ ਨੇ ਸਵਾਲ ਕੀਤਾ ਤੇ ਜਵਾਬ ਦਿੱਤਾ।
ਜੀ।
ਜੇ ਉਹਨਾਂ ਨੂੰ ਸਿੱਧ ਗੋਸ਼ਟ ਵਿੱਚ ਸਿੱਧ ਪੁੱਛਦੇ ਨੇ, ਕੌਣ ਕਵਨ ਗੁਰੂ ਕਿਸ ਕਾ ਤੂੰ ਚੇਲਾ, ਤੇ ਗੁਰੂ ਨਾਨਕ ਇਹ ਨਹੀਂ ਕਹਿੰਦੇ ਵੀ ਪਤਾ ਨਹੀਂ।
ਕਿਸ ਕਾ ਤੂੰ ਚੇਲਾ,
ਗੁਰੂ ਨਾਨਕ ਬਕਾਇਦਾ ਉਹਦਾ ਰਿਪਲਾਈ ਦਿੰਦੇ ਆ ਔਰ ਉਹ ਸਾਨੂੰ ਉਹਨਾਂ ਨੇ ਕਿਤੇ ਵੀ ਡਾਇਲੇਮਾ 'ਚ ਨਹੀਂ ਰਹਿਣ ਦਿੱਤਾ।
ਹੂੰ ਜੀ ਹੂੰ
ਇਸ ਪੌੜੀ ਦੇ ਵਿੱਚ, ਇਸ ਜਿਹੜੀ ਪੂਰੀ ਤੁਕ ਦੇ ਵਿੱਚ ਸਾਨੂੰ ਸਮਝ ਆ ਜਾਊਗੀ। ਗੁਰੂ ਪਾਤਸ਼ਾਹ ਕਹਿੰਦੇ ਨੇ, ਬ੍ਰਹਮਾ ਮੂਲ ਵੇਦ ਅਭਿਆਸਾ, ਵੇਦ ਬ੍ਰਹਮਾ ਤੋਂ ਆਏ ਨੇ ਅਕੋਰਡਿੰਗ ਟੂ ਹਿੰਦੂ ਫਿਲਾਸਫੀ।
ਹੂੰ ਜੀ।
ਤਿਸਤੇ ਉਪਜੇ ਦੇਵ ਮੋਹ ਪਿਆਸਾ, ਔਰ ਉਹਨਾਂ ਹੀ ਵੇਦਾਂ ਤੋਂ ਬਾਅਦ ਜਿਹੜੇ ਦੇਵ ਉਪਜੇ ਨੇ, ਉਹਨਾਂ ਦੇ ਵਿੱਚ ਉਹ ਪਿਆਸ, ਉਹ ਜਿਹੜੀ ਡਿਜ਼ਾਇਰ ਆ, ਉਹ ਲਲਕ ਰਹਿ ਗਈ।
ਹੂੰ ਹੂੰ ਜੀ ਹੂੰ ਹੂੰ
ਹੁਣ ਇਹ ਦੇਵਾਂ ਦੀ ਗੱਲ ਆ, ਯਾਨੀ ਕਿ ਦੇਵਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਲਿਮਿਟੇਸ਼ਨ ਆ। ਤ੍ਰੈ ਗੁਣ ਪਰਮੇ ਨਾਹੀ ਨਿਜ ਘਰ ਵਾਸਾ।
ਹੂੰ ਹੂੰ
ਹੁਣ ਇਹ ਜਿਹੜੇ ਦੇਵ ਨੇ, ਜਿਹੜੇ ਉਹਨਾਂ ਵੇਦਾਂ ਦੇ ਅਕੋਰਡਿੰਗ ਚੱਲ ਰਹੇ ਨੇ, ਉਹ ਤ੍ਰੈ ਗੁਣਾਂ ਦੇ ਵਿੱਚ ਭਰਮਾਈ ਜਾ ਰਹੇ ਆ। ਉਹਨਾਂ ਨੂੰ ਉਹ ਆਪਣੇ ਘਰ, ਯਾਨੀ ਕਿ ਉਸ ਅਕਾਲ ਪੁਰਖ ਨੂੰ ਮਿਲ ਨਹੀਂ ਪਾਉਂਦੇ। ਹੁਣ ਤ੍ਰੈ ਗੁਣ ਜਿਹੜੇ ਨੇ ਨਾ, ਇਹ ਹਿੰਦੂ ਫਿਲਾਸਫੀ ਦੇ ਵਿੱਚ ਤਿੰਨ ਤਰ੍ਹਾਂ ਦੇ ਗੁਣਾਂ ਨੂੰ ਕਿਹਾ ਜਾਂਦਾ, ਰਾਜਸ, ਤਾਮਸ ਤੇ ਸਤਵ।
ਜੀ ਹੂੰ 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 ਹੂੰ
ਜਿਹੜਾ ਸਤਵ ਗੁਣ ਹੁੰਦਾ, ਉਹਨੂੰ ਕਹਿੰਦੇ ਆ ਕਿ ਇੱਕ ਬੈਲੈਂਸਡ ਮਾਈਂਡ ਆ ਇਹਦਾ, ਪਰ ਫਿਰ ਵੀ ਕਿਤੇ ਨਾ ਕਿਤੇ ਇਨਲਾਈਟਨਮੈਂਟ ਵਾਸਤੇ ਵੀ ਦੌੜ ਹੁੰਦੀ ਆ ਉਹਦੇ ਵਿੱਚ ਵੀ।
ਜੀ।
ਜਿਹੜਾ ਰਾਜਸ ਗੁਣ ਹੈ, ਉਹਦੇ ਵਿੱਚ ਐਨਰਜੀ ਆ, ਉਹਦੇ 'ਚ ਕੁਝ ਚੀਜ਼ਾਂ ਨੂੰ ਪਾ ਲੈਣ ਦੀ ਐਂਬੀਸ਼ਨ ਆ, ਔਰ ਉਹ ਐਂਬੀਸ਼ਨ ਦਾ ਕੋਈ ਕੋਈ ਮੂਲ ਨਹੀਂ ਹੈਗਾ ਕਿ ਕਿੱਥੇ ਜਾ ਕੇ ਖਤਮ ਹੋ ਗਈ, ਉਹ ਕਿਸ ਤਰ੍ਹਾਂ ਮਰਜ਼ੀ ਹੋ ਸਕਦੀ ਆ।
ਹੂੰ ਹੂੰ
ਜਿਹੜੇ ਤਾਮਸ ਆ, ਉਹ ਬਿਲਕੁਲ ਹੇਠਲੇ ਦਰਜੇ ਦੇ ਆ।
ਹੂੰ
ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਇਹਨਾਂ ਵੇਦਾਂ ਦੇ ਵਿੱਚੋਂ ਇਹ ਤਰੇ ਤਿੰਨ ਗੁਣ ਨਿਕਲਦੇ ਆ, ਔਰ ਇਹ ਜਿਹੜੇ ਦੇਵ ਨੇ, ਉਹ ਸਾਰੇ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਹੀ ਭਰਮਾ ਰਹੇ ਨੇ,
ਹੂੰ ਮਤਲਬ ਉਹ ਵੀ ਆਪਣਾ ਪਾਰ ਉਤਾਰਾ ਨਹੀਂ ਕਰ ਪਾ ਰਹੇ ਕਿਤੇ ਨਾ ਕਿਤੇ।
ਉਹ ਆਪਣਾ ਪਾਰ ਉਤਾਰਾ ਨਹੀਂ ਕਰ ਪਾ ਰਹੇ।
ਜੀ ਹੂੰ
ਅੱਗੇ ਹੁਣ ਇਹ ਆਉਂਦਾ ਕਿੱਥੋਂ ਆ? ਗੁਰੂ ਪਾਤਸ਼ਾਹ ਦੱਸਦੇ ਆ ਕਿ ਤ੍ਰੈ ਗੁਣ ਜਿਹੜੇ ਨੇ, ਉਹ ਆਏ ਕਿੱਥੋਂ? ਉਹ ਕਹਿੰਦੇ, ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ।
ਹੂੰ
ਤ੍ਰੈ ਗੁਣ ਜਿਹੜੀ ਬ੍ਰਹਮਾ ਦੀ ਬਾਣੀ ਹੈ, ਯਾਨੀ ਕਿ ਜਿਹੜੇ ਵੇਦ ਨੇ, ਉਹਨਾਂ ਦੇ ਵਿੱਚੋਂ ਹੀ ਪਏ ਹੋਏ ਜੰਜਾਲ ਨੇ।
ਹੂੰ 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 ਹੂੰ
ਅਗਲੀ ਗੱਲ, ਪੜ ਵਾਦ ਵਖਾਣੈ ਸਿਰ ਮਰ ਜਮਕਾਲੇ, ਸਿਰ ਮਾਰੇ ਜਮਕਾਲੇ, ਕਿ ਜਦੋਂ ਇਹਨਾਂ ਨੂੰ ਪੜ੍ਹ ਕੇ ਉਹ ਫਿਰ ਵਾਦ ਵਖਾਣ ਚ ਪੈਂਦੇ ਆ, ਕਿਉਂਕਿ ਜਿਹੜੇ ਵਰਲਡਲੀ ਡਿਜ਼ਾਇਰਸ ਦੇ ਵਿੱਚ ਫਿੱਟ ਬੈਠਦੀਆਂ ਚੀਜ਼ਾਂ ਨੇ, ਉਹਦੇ ਵਿੱਚ ਡਿਬੇਟ ਆਊਗੀ, ਉਹਦੇ 'ਚ ਜਿੱਤ ਹਾਰ ਆਊਗੀ, ਤੇ ਉਹਦੇ ਵਿੱਚ ਫਿਰ ਜਿਹੜਾ ਉਹ ਜਮਕਾਲ, ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਉਹਦਾ ਜੰਮ ਦਾ ਡੰਡਾ ਜਿਹੜਾ ਉਹ ਚੱਲਦਾ ਰਹਿੰਦਾ।
ਜੀ ਜੀ ਹੂੰ ਹੂੰ ਹੂੰ
ਗੁਰਮੁਖ ਜਮਕਾਲ ਨੇੜੇ ਨਾ ਆਵੇ, ਕਿ ਜਿਹੜਾ ਗੁਰਮੁਖ ਹੈ ਉਹਦੇ ਲਾਗੇ ਜਮਕਾਲ ਨਹੀਂ ਆਉਂਦਾ।
ਹੂੰ ਹੂੰ
ਹਉਮੈ ਦੂਜਾ ਸ਼ਬਦ ਜਲਾਵੇ। ਜਿਹੜਾ ਸ਼ਬਦ ਹੈ, ਜਿਹਦੀ ਗੱਲ ਆਪਾਂ ਪਹਿਲਾਂ ਕਰ ਰਹੇ ਹਾਂ, ਜਿਹੜਾ ਜਿਹਨੂੰ ਕੋਈ ਕੱਥ ਨਹੀਂ ਸਕਦਾ, ਜਿਹਨੂੰ ਕੋਈ ਬੋਲ ਨਹੀਂ ਸਕਦਾ, ਉਹਨੂੰ ਸ਼ਬਦ ਬੋਲ ਸਕਦਾ।
ਜੀ।
ਉਹੀ ਸ਼ਬਦ ਜਿਹੜਾ ਹੈ, ਉਹ ਹਉਮੈ ਦੂਜਾ ਸ਼ਬਦ ਜਲਾਵੇ। ਜਿਹੜਾ ਸ਼ਬਦ ਹੈ, ਉਸ ਹਉਮੈ ਨੂੰ ਜਲਾ ਦਿੰਦਾ। ਗੁਰਮੁਖ ਤਾਂ ਹੀ ਜਮਕਾਲ ਦੇ ਨੇੜੇ ਨਹੀਂ ਆਉਂਦੇ, ਕਿਉਂਕਿ ਉਹਨਾਂ ਵਿੱਚੋਂ ਜਿਹੜੀ ਈਗੋ ਆ ਉਹ ਪ੍ਰਧਾਨ ਨਹੀਂ ਹੁੰਦੀ। ਫਾਈਨਲੀ ਗੁਰੂ ਪਾਤਸ਼ਾਹ ਕਹਿੰਦੇ ਨੇ, ਪੂਰੇ ਸਤਿਗੁਰ ਸ਼ਬਦ ਸੁਣਾਇਆ, ਤ੍ਰੈ ਗੁਣ ਮੇਟੇ ਚੌਥਾ ਚਿਤ ਲਾਇਆ।
ਮਤਲਬ ਉਹ ਤਿੰਨ ਗੁਣ ਜਿਹੜੇ ਨੇ ਉਹ
ਉਹ ਤਿੰਨ ਗੁਣ ਜਿਹੜੇ ਨੇ ਵੇਦਾਂ ਵਾਲੇ, ਉਹ ਰਿਜੈਕਟ ਕਰਕੇ ਤੇ ਉਹ ਕਹਿੰਦੇ ਚੌਥਾ ਚਿੱਤ ਲਾਇਆ।
ਰਿਜੈਕਟ ਕਰ ਦਿੱਤੇ। ਹੂੰ
ਉਹ ਚੌਥੇ ਗੁਣ ਦੀ ਗੱਲ ਕਰਦੇ ਆ।
ਹੂੰ ਹੂੰ ਹੂੰ
ਹੁਣ ਚੌਥਾ ਗੁਣ ਜਿਹੜਾ ਗੁਣ ਜਿਹੜਾ ਆ ਉਹ ਹਾਈਐਸਟ ਫਾਰਮ ਆਫ ਕੌਨਸ਼ੀਅਸਨੈਸ ਆ, ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਆ।
ਜੀ।
ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ।
ਹੂੰ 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 ਜੀ।
ਉੱਤੇ ਬ੍ਰਹਮਾ ਦੀ ਗੱਲ ਆ, ਬੜਾ ਕਲੀਅਰ ਕੰਟਰਡਿਕਸ਼ਨ ਆ ਕਿ ਬ੍ਰਹਮਾ ਨੇ ਵੇਦ ਅਭਿਆਸ ਕੀਤੇ, ਉਹਨਾਂ ਵੇਦਾਂ ਦੇ ਉੱਤੇ ਚੱਲ ਕੇ ਜਿਹੜੇ ਦੇਵ ਨੇ ਉਹ ਮਾਇਆ ਵਿੱਚ ਫਸ ਕੇ ਕਿਤੇ ਨਾ ਕਿਤੇ ਤੁਰੇ ਫਿਰਦੇ ਰਹੇ ਔਰ ਉਹਨਾਂ ਦਾ ਪਾਰ ਉਤਾਰਾ ਨਹੀਂ ਹੋ ਸਕਿਆ।
ਹੂੰ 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 ਜੀ। ਹੂੰ
ਉਹਨਾਂ ਦੇ ਕਿਉਂਕਿ ਉਹ ਮਾਇਆ ਦੇ ਵਿੱਚੋਂ, ਉਸ ਤਿੰਨਾਂ ਗੁਣਾਂ ਦੇ ਵਿੱਚੋਂ, ਵਰਲਡਲੀ ਡਿਜ਼ਾਇਰਸ ਦੇ ਵਿੱਚੋਂ ਜੋ ਨਿਕਲਿਆ, ਉਹ ਜਮਕਾਲ ਦਾ ਡੰਡਾ ਹਮੇਸ਼ਾ ਜੰਮ ਦਾ ਡੰਡਾ ਉਹਨਾਂ ਦੇ ਸਿਰ ਤੇ ਰਿਹਾ। ਗੁਰਮੁਖ ਉਸ ਡੰਡੇ ਤੋਂ ਬਚ ਗਿਆ।
ਹੂੰ
ਕਿੱਦਾਂ ਬਚ ਗਿਆ? ਕਿਉਂਕਿ ਉਹਨੇ ਉਸ ਸ਼ਬਦ ਦਾ ਲੜ ਫੜ ਲਿਆ ਜਿਹੜਾ ਉਸ ਅਕੱਥ ਨੂੰ ਕੱਥ ਸਕਦਾ, ਜਿਹੜਾ ਉਸ ਅਕੱਥ ਨੂੰ ਬੋਲ ਸਕਦਾ।
ਜੀ। ਹੂੰ
ਔਰ ਪੂਰੇ ਸਤਿਗੁਰ ਨੇ ਉਹਨਾਂ ਤਿੰਨਾਂ ਗੁਣਾਂ ਨੂੰ ਰਿਜੈਕਟ ਕਰਕੇ ਚੌਥੇ ਗੁਣ ਦੇ ਲੜ ਸਿੱਖਾਂ ਨੂੰ ਲਾ ਦਿੱਤਾ।
ਹੂੰ ਜੀ।
ਇਹ ਗੁਰੂ ਪਾਤਸ਼ਾਹ ਬਾਣੀ 'ਚ ਕਹਿ ਰਹੇ ਆ। ਹੁਣ ਇਹਦੇ 'ਚ ਆਪਾਂ ਅੱਗੇ ਜਿਹੜੀ ਮੈਂ ਤਿੰਨ ਗੁਣਾਂ ਦੀ ਗੱਲ ਕੀਤੀ, ਉਹ ਗੱਲ ਕਲੀਅਰ ਕਰਦੇ ਆ ਭਗਤ ਕਬੀਰ ਹੁਣਾਂ ਦੀ ਜਦੋਂ ਬਾਣੀ ਦੇ ਵੱਲ ਆਪਾਂ ਆਉਂਦੇ ਆ।
ਜੀ।
ਉੱਥੇ ਆ ਰਜ ਗੁਣ ਤਮ ਗੁਣ ਸਤ ਗੁਣ ਕਹੀਏ ਇਹ ਤੇਰੀ ਸਭ ਮਾਇਆ। ਕਿ ਰਜ ਗੁਣ ਤਮ ਗੁਣ ਸਤ ਗੁਣ ਜਿਹੜੇ ਤਿੰਨੇ ਗੁਣ ਨੇ ਉਹ ਮਾਇਆ।
ਹੂੰ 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 ਜੀ।
ਚੌਥੇ ਪਦ ਕੋ ਜੋ ਨਰ ਚਿੰਨ੍ਹ ਹੈ ਤਿਨੇ ਪਰਮ ਪਦ ਪਾਇਆ।
ਹੂੰ
ਕਿ ਉਹ ਜਿਹੜਾ ਚੌਥਾ ਪਦ ਹੈ, ਜਿਹੜਾ ਉਹਨੂੰ ਲੱਭ ਲਿਆ, ਜਿਸ ਨੇ ਉਹਨੂੰ ਪਾ ਲਿਆ, ਉਹਨੇ ਪਰਮ ਪਦ ਪਾਇਆ।
ਹੂੰ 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 ਹੂੰ
ਸੋ ਇੱਥੇ ਬੜੀ ਕਲੀਅਰ ਜਿਹੜੀ ਆ ਉਹ ਰਿਜੈਕਸ਼ਨ ਆਫ ਵੇਦਾਸ ਆ ਕਿ ਵੇਦ ਪੜ੍ਹ ਕੇ ਵੀ।
ਹੂੰ ਮਤਲਬ ਇੱਕ ਤਰ੍ਹਾਂ ਦੀ ਆਪਾਂ ਇਹ ਵੀ ਦੇਖੀਏ ਕਿ ਗੁਰਬਾਣੀ ਦੀ ਕਿਵੇਂ ਕੰਟੀਨਿਊਟੀ ਹੈ। ਹੁਣ ਜਿੱਦਾਂ ਕਈ ਆਪਾਂ ਅਜੋਕੇ ਸਮੇਂ ਦੇਖਦੇ ਆ ਨਾ ਕਿ ਕਈ ਵਾਰੀ ਕੁਝ ਸ਼ਬਦ ਹੁੰਦੇ, ਅਸੀਂ ਤਾਂ ਐਜ਼ ਏ ਗੁਰੂ ਲੈਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਆ, ਕੁਝ ਲੋਕ ਉਹਨਾਂ ਨੂੰ ਵੱਖ-ਵੱਖ ਕਰਨ ਦੀ ਕੋਸ਼ਿਸ਼ ਕਰਦੇ ਆ।
ਹਾਂਜੀ ਹਾਂਜੀ ਹੂੰ ਹੂੰ
ਹੁਣ ਪਿਛਲੀ ਗੁਰਬਾਣੀ ਜਿਹੜੀ ਆ ਗੁਰੂ ਸਾਹਿਬ ਦੀ ਆ, ਇੱਧਰ ਭਗਤ ਕਬੀਰ ਜੀ ਦੀ ਆ, ਪਰ ਕਿਵੇਂ ਇੱਕਮਿਕ ਹੋਈ ਹੋਈ ਹੈ।
ਬਿਲਕੁਲ, ਇਹ ਕਿਉਂਕਿ ਜਦੋਂ ਤੁਸੀਂ ਪੂਰੀ ਗੁਰਬਾਣੀ ਦੇ, ਜਦੋਂ ਆਪਾਂ ਕਿਤੋਂ ਇਹੀ ਪ੍ਰੋਬਲਮ ਆ ਕਿ ਜਦੋਂ ਆਪਾਂ ਇੱਕ ਤੁਕ ਫੜ ਕੇ ਤੇ ਉਹਨੂੰ ਆਪਾਂ ਕਰਨਾ ਸ਼ੁਰੂ ਕਰ ਦਿੰਨੇ ਆ ਨਾ, ਤਾਂ ਉਹਦੀ ਕੰਟੀਨਿਊਟੀ ਆਪਾਂ ਕਿਤੇ ਨਾ ਕਿਤੇ ਮਿਸ ਕਰ ਜਾਂਦੇ ਆ।
ਹੂੰ ਹੂੰ ਜੀ ਜੀ ਜੀ। ਜੀ
ਬਕਾਇਦਾ ਗੁਰੂ ਨਾਨਕ ਦੱਸ ਰਹੇ ਨੇ ਕਿ ਤਿੰਨਾਂ ਗੁਣਾਂ ਦੇ ਵਿੱਚ ਵੇਦ ਜਿਹੜੇ ਨੇ ਉਹ ਬੰਨੇ ਹੋਏ ਆ।
ਜੀ। ਹੂੰ ਹੂੰ
ਅੱਗੇ ਕਬੀਰ ਸਾਹਿਬ ਦੱਸ ਰਹੇ ਨੇ ਉਹ ਤਿੰਨ ਗੁਣ ਕਿਹੜੇ ਆ, ਤੇ ਚੌਥਾ ਪਦ ਪਾਉਣ ਦੇ ਨਾਲ ਹੀ ਜਿਹੜੀ ਪਰਮ ਪਦ ਪਾਈ ਜਾ ਸਕਦੀ ਆ।
ਹੂੰ ਜੀ।
ਹੁਣ ਇਹੀ ਜਿਹੜੀ ਚੀਜ਼ ਹੈ ਨਾ, ਉਹਨੂੰ ਨਾਨ ਥੀਇਸਟੀਕਲ ਵੇ ਦੇ ਨਾਲ ਵੀ ਸਮਝਿਆ ਜਾ ਸਕਦਾ।
ਹੂੰ
ਇੱਕ ਤਾਂ ਇਹ ਤਾਂ ਹੋ ਗਿਆ ਕਿ ਥਿਓਲੋਜੀਕਲੀ ਆਪਾਂ ਕੀ ਗੱਲ ਕਰਦੇ ਆ। ਹੁਣ ਇਹ ਚਾਰ ਚੀਜ਼ਾਂ ਕਿਹੜੀਆਂ ਨੇ, ਇਹਨੂੰ ਸਮਝਣਾ ਬੜਾ ਜ਼ਰੂਰੀ ਹੈ।
ਹੂੰ
ਚੌਥਾ ਪਦ ਕਿਹੜਾ? ਆਪਾਂ ਪਹਿਲੇ ਜਿਹੜੇ ਜੋ ਵੇਦਾਂ ਦੇ ਅਕੋਰਡਿੰਗ ਡਿਸਕ੍ਰਿਪਸ਼ਨ ਆ ਉਹਦੀ ਗੱਲ ਤਾਂ ਆਪਾਂ ਕਰ ਲਈ ਆ, ਪਰ ਜਦੋਂ ਆਪਾਂ ਨਾਨ ਥੀਸਟੀਕਲ ਵੇ ਦੇ ਵਿੱਚੋਂ ਵੇਖਾਂਗੇ ਫਿਰ ਸਾਨੂੰ ਜ਼ਿਆਦਾ ਸਮਝ ਆਊਗੀ।
ਹੂੰ ਹੂੰ ਜੀ।
ਪਹਿਲੀ ਸਟੇਟ ਹੁੰਦੀ ਆ ਕਿਸੇ ਵੀ ਇਨਸਾਨ ਦੀ ਵੇਕਿੰਗ ਸਟੇਟ, ਜਿਹਦੇ 'ਚ ਅਸੀਂ ਜਾਗ ਰਹੇ ਹੁੰਦੇ ਆ, ਅਸੀਂ ਕੰਮ ਕਰ ਰਹੇ ਹੁੰਦੇ ਆ।
ਹੂੰ ਹੂੰ
ਸਾਡੀਆਂ ਸਾਡੀਆਂ ਪੰਜਾਂ ਸੈਂਸਸ ਦੇ ਨਾਲ ਪੂਰਾ ਦਾ ਪੂਰਾ ਸਾਨੂੰ ਕੋਈ ਉਂਗਲ ਲਾਵੇ, ਸਾਨੂੰ ਕੋਈ ਦੇਖੇ, ਸਾਨੂੰ ਉਹ ਸਮਝ ਆਉਂਦਾ। ਸਾਡੀਆਂ ਫਾਈਵ ਸੈਂਸਸ ਕੰਮ ਕਰ ਰਹੀਆਂ ਹੁੰਦੀਆਂ।
ਜੀ।
ਪਰ ਅਸੀਂ ਕੌਨਸ਼ੀਅਸ ਹੋਈਏ ਜ਼ਰੂਰੀ ਨਹੀਂ ਹੁੰਦਾ, ਉਸ ਕੌਨਸ਼ੀਅਸਨੈਸ ਦੀ ਅਵੇਅਰਨੈਸ ਹੋਵੇ ਇਹ ਵੀ ਜ਼ਰੂਰੀ ਨਹੀਂ ਹੁੰਦਾ।
ਹੂੰ ਹੂੰ
ਅਸੀਂ ਆਪਣਾ ਕੰਮ ਕਰ ਰਹੇ ਹਾਂ, ਜੇ ਅਸੀਂ ਕੌਨਸ਼ੀਅਸ ਹੋਈਏ, ਮੰਨ ਲਓ ਕੋਈ ਪਿੱਛੋਂ ਆ ਕੇ ਤੇ ਤੁਹਾਡੇ ਉੱਤੇ ਵਾਰ ਕਰੇ, ਤੁਸੀਂ ਅੱਗੇ ਆ, ਤੁਹਾਡਾ ਮੂੰਹ ਅੱਗੇ, ਤੁਹਾਨੂੰ ਨਹੀਂ ਪਤਾ ਪਿੱਛੇ ਕੀ ਹੋ ਰਿਹਾ, ਕਿਉਂਕਿ ਸਾਡੀ ਕੌਨਸ਼ੀਅਸਨੈਸ ਅਧੂਰੀ ਆ।
ਹੂੰ ਜੀ ਹੂੰ ਜੀ ਹੂੰ ਹੂੰ
ਇਹ ਹੈ ਜਿਹੜੀ ਜਿਹੜੀ ਬਿਲਕੁਲ ਥੱਲੜੀ ਹੇਠਲੇ ਲੈਵਲ ਦੀ। ਸੋ ਬੇਸਿਕਲੀ ਇਹ ਤਮਸ ਗੁਣ ਦੇ ਨਾਲ ਮਿਲਦੀ ਆ। ਅਗਲੀ ਗੱਲ ਆਉਂਦੀ ਆ ਡ੍ਰੀਮਿੰਗ, ਡ੍ਰੀਮਿੰਗ ਸਟੇਟ ਦੀ। ਉਹਦੇ ਵਿੱਚ ਕੀ ਆ ਕਿ ਪੰਜ ਸੈਂਸਿਸ ਤਾਂ ਹੁੰਦੀਆਂ, ਜਿੱਦਾਂ ਆਪਾਂ ਸੁਪਨੇ 'ਚ ਹੋਈਏ, ਪੰਜ ਸੈਂਸਿਸ ਤਾਂ ਮਤਲਬ ਉਹਨਾਂ ਦੀ ਸੈਂਸਿਸ ਤਾਂ ਰਹਿੰਦੀ ਆ, ਬਟ ਆਪਾਂ ਥੋੜੇ ਬਹੁਤ ਕੌਨਸ਼ੀਅਸ ਵੀ ਹੁੰਨੇ ਆ, ਪਰ ਉਸ ਕੌਨਸ਼ੀਅਸਨੈਸ ਲਈ ਅਵੇਅਰ ਨਹੀਂ ਹੁੰਦੇ, ਕਿਉਂਕਿ ਅਸੀਂ ਕੁਝ ਕਰ ਨਹੀਂ ਰਹੇ।
ਹੂੰ ਜੀ ਹੂੰ ਹੂੰ ਹੂੰ
ਸੁਪਨੇ ਦੇ ਵਿੱਚ ਜਿੱਦਾਂ ਆਪਾਂ ਕੁਝ ਕਰ ਨਹੀਂ ਰਹੇ, ਪਰ ਫਿਰ ਵੀ ਕੁਝ ਕਰ ਰਹੇ ਆ ਦਿਮਾਗੀ ਤੌਰ ਦੇ ਉੱਤੇ।
ਜੀ ਹੂੰ
ਸੋ ਕੌਨਸ਼ੀਅਸਨੈਸ ਚੱਲ ਰਹੀ ਆ, ਬਟ ਅਵੇਅਰਨੈਸ ਆਫ ਕੌਨਸ਼ੀਅਸਨੈਸ ਨਹੀਂ ਹੈ। ਉਸ ਤੋਂ ਬਾਅਦ ਆਉਂਦੀ ਹੈ ਡੀਪ ਸਲੀਪ, ਜਿਹਦੇ 'ਚ ਕੋਈ ਅਟੈਚਮੈਂਟ ਨਹੀਂ।
ਹੂੰ
ਸਾਨੂੰ ਜਦ ਤੱਕ ਸਾਡੇ ਤੇ ਕੋਈ ਵਾਰ ਨਹੀਂ ਕਰੂਗਾ, ਆਪਾਂ ਉਸ ਸਲੀਪ ਚੋਂ ਬਾਹਰ ਨਹੀਂ ਨਿਕਲਾਂਗੇ, ਤਦ ਤੱਕ ਸਾਨੂੰ ਨਹੀਂ ਪਤਾ ਕਿ ਸਾਡੇ ਪੰਜ ਸੈਂਸਿਸ ਕਿਹੜੇ ਆ।
ਹੂੰ ਜੀ
ਉਹਦੇ ਵਿੱਚ ਪੰਜ ਸੈਂਸਿਸ ਦੇ ਨਾਲ ਕੋਈ ਅਟੈਚਮੈਂਟ ਨਹੀਂ ਹੁੰਦੀ, ਪਰ ਕੌਨਸ਼ੀਅਸਨੈਸ ਉੱਥੇ ਵੀ ਨਹੀਂ ਹੈ ਔਰ ਅਵੇਅਰਨੈਸ ਆਫ ਕੌਨਸ਼ੀਅਸਨੈਸ ਤੇ ਹੈ ਹੀ ਨਹੀਂ।
ਹੂੰ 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 ਹੂੰ
ਜਿਹੜੀ ਚੌਥੀ ਸਟੇਟ ਆ ਨਾ, ਇਹ ਇੰਪੋਰਟੈਂਟ ਆ, ਔਰ ਇਸੇ ਨੂੰ ਗੁਰੂ ਪਾਤਸ਼ਾਹ ਸਾਨੂੰ ਸਾਨੂੰ ਇਸੇ ਸਟੇਟ ਤੱਕ ਪਹੁੰਚਣ ਦਾ ਰਾਹ ਦੱਸਦੇ ਆ। ਇਹਦੇ ਵਿੱਚ ਪੰਜ ਜਿਹੜੇ ਸੈਂਸਿਸ ਆ ਉਹਨਾਂ ਦਾ ਪਤਾ ਤਾਂ ਹੈ, ਪਰ ਅਟੈਚਮੈਂਟ ਕੋਈ ਨਹੀਂ ਆ।
ਹੂੰ ਜੀ
ਅਸੀਂ ਕੌਨਸ਼ੀਅਸ ਵੀ ਹੁੰਨੇ ਆ, ਸਾਨੂੰ ਪਤਾ ਆਸ-ਪਾਸ ਕੀ ਚੱਲ ਰਿਹਾ, ਅੱਗੇ ਕੀ ਹੋਣਾ, ਪਿੱਛੇ ਕੀ ਹੋਇਆ, ਔਰ ਉਹਦੇ ਨਾਲ ਨਾਲ ਕੌਨਸ਼ੀਅਸਨੈਸ ਬਾਰੇ ਸਾਡੀ ਅਵੇਅਰਨੈਸ ਵੀ ਹੁੰਦੀ ਆ। ਹੁਣ ਜਦੋਂ ਭਾਈ ਤਾਰੂ ਸਿੰਘ ਵੱਲ ਆਓਗੇ ਤੁਸੀਂ, ਜਾਂ ਭਾਈ ਮਨੀ ਸਿੰਘ ਹੁਣਾਂ ਵੱਲ ਆਓਗੇ, ਭਾਈ ਮਤੀ ਦਾਸ ਹੁਣਾਂ ਵੱਲ ਆਓਗੇ, ਇਹ ਸੰਭਵ ਹੀ ਨਹੀਂ ਹੈ ਕਿ ਕਿਸੇ ਦੀ ਖੋਪੜੀ ਲੱਥ ਜਾਏ ਤੇ ਉਹਨੂੰ ਬੰਨਿਆ ਵੀ ਨਾ ਜਾਏ ਔਰ ਉਹ ਹੱਥ ਪਿੱਛੇ ਕਰਕੇ ਸਿਰਫ ਬੈਠਾ ਹੈ ਔਰ ਉਹ ਕਹੇ ਕਿ ਮੈਨੂੰ ਬੰਨੀ ਨਾ, ਤੂੰ ਆਪਣਾ ਕੰਮ ਕਰ, ਮੈਂ ਆਪਣਾ ਕਰਨਾ।
ਹੂੰ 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 ਬੈਠਾ ਹੋਇਆ ਜੀ। ਹੂੰ ਹੂੰ ਹੂੰ
ਇਹ ਉਦੋਂ ਹੀ ਹੋ ਸਕਦਾ ਜਦੋਂ ਤੁਹਾਡੀਆਂ ਪੰਜੇ ਇੰਦਰੀਆਂ ਜੋ ਸੈਂਸਸ ਆ, ਉਹਨਾਂ ਨਾਲ ਤੁਹਾਡੀ ਕੋਈ ਅਟੈਚਮੈਂਟ ਨਹੀਂ ਰਹਿਣੀ।
ਹੂੰ ਹੂੰ ਜੀ
ਉਸ ਤੋਂ ਬਿਨਾਂ ਹੋ ਨਹੀਂ ਸਕਦਾ, ਕਿਉਂਕਿ ਜੇ ਤੁਹਾਡੀ ਸਕਿਨ ਦੇ ਨਾਲ, ਤੁਹਾਡੀਆਂ ਇੰਦਰੀਆਂ ਦੇ ਨਾਲ, ਤੁਹਾਡੀਆਂ ਅੱਖਾਂ ਦੇ ਨਾਲ ਕੋਈ ਅਟੈਚਮੈਂਟ ਹੈਗੀ ਆ, ਤੁਹਾਨੂੰ ਦਰਦ ਮਹਿਸੂਸ ਹੋਊਗਾ।
ਹੂੰ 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 ਜੀ
ਪਰ ਜਦੋਂ ਤੁਸੀਂ ਇਸ ਲੈਵਲ ਤੇ ਜਾਂਦੇ ਆ ਤਾਂ ਫਿਰ ਤੁਹਾਨੂੰ ਦਰਦ ਮਹਿਸੂਸ ਹੋਣਾ ਬੰਦ ਹੋ ਜਾਂਦਾ।
ਹੂੰ ਹੂੰ
ਬਾਬਾ ਦੀਪ ਸਿੰਘ ਜਦੋਂ ਆਪਣਾ ਸੀਸ ਤਲੀ ਤੇ ਰੱਖ ਕੇ ਅੱਗੇ ਜਾਂਦੇ ਆ, ਤਾਂ ਉਹ ਇਸੇ ਕਰਕੇ ਜਾ ਪਾਉਂਦੇ ਆ ਕਿਉਂਕਿ ਉਹਨਾਂ ਦਾ ਪੰਜ ਸੈਂਸਸ ਨਾਲ ਕੋਈ ਲੈਣਾ ਦੇਣਾ ਨਹੀਂ ਆ, ਉਹਨਾਂ ਦਾ ਲੈਣਾ ਦੇਣਾ ਸਿੱਧਾ ਕੌਨਸ਼ੀਅਸਨੈਸ ਆ।
ਹੂੰ ਜੀ ਜੀ ਹੂੰ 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 ਜੀ ਜੀ
ਤੇ ਇਸੇ ਕਰਕੇ ਜਦੋਂ ਗੁਰੂ ਪਾਤਸ਼ਾਹ ਇਹ ਕਹਿੰਦੇ ਨੇ ਨਾ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦੱਸਦੇ ਨੇ, ਰਜ ਗੁਣ ਤਮ ਗੁਣ ਸਤ ਗੁਣ ਕਹੀਏ ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚਿੰਨ੍ਹ ਹੈ ਤਿਨੇ ਪਰਮ ਪਦ ਪਾਇਆ।
ਹੂੰ
ਹੁਣ ਇਹਨਾਂ ਪਹਿਲੇ ਤਿੰਨ ਹਿੱਸਿਆਂ ਤੱਕ ਇਨਸਾਨ ਉਸ ਮਾਇਆ ਦੇ ਵਿੱਚ, ਚਾਹੇ ਉਹ ਸੁਪਨੇ ਦੇ ਵਿੱਚ ਆ, ਚਾਹੇ ਉਹ ਡੀਪ ਸਲੀਪ 'ਚ ਆ, ਉਹ ਇਸ ਸੁਪਨੇ ਦੇ ਵਿੱਚ ਹੀ ਭਰਮਾਇਆ ਜਾ ਰਿਹਾ ਹੈ।
ਹੂੰ ਹੂੰ
ਚੌਥੇ ਪਦ ਤੱਕ ਜਾ ਕੇ ਹੀ ਉਹ ਪਰਮ ਪਦ ਪਾਇਆ ਜਾ ਸਕਦਾ, ਜਿੱਥੇ ਜਾ ਕੇ ਜਿਸ ਤਰ੍ਹਾਂ ਦੀਆਂ ਸ਼ਹੀਦੀਆਂ ਗੁਰੂ ਇਤਿਹਾਸ ਦੇ ਵਿੱਚ ਆਈਆਂ ਉਦਾਂ ਦੀਆਂ ਹੋ ਸਕਦੀਆਂ, ਅਦਰਵਾਈਜ਼ ਹੋ ਨਹੀਂ ਸਕਦੀਆਂ।
ਜੀ ਜੀ
ਸੋ ਇਹ ਇਹੋ ਜਿਹੇ ਹੋਰ ਬਹੁਤ ਸਾਰੇ ਜਿਹੜੇ ਆਪਣੇ ਕੋਲ ਸੰਦਰਭ ਮਿਲਦੇ ਆ, ਐਗਜ਼ਾਮਪਲਸ ਮਿਲਦੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ।
ਹੂੰ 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 ਜੀ ਹੂੰ
ਗੱਲ ਬਹੁਤ ਲੰਬੀ ਹੋ ਜਾਊਗੀ, ਪਰ ਮੈਨੂੰ ਲੱਗਦਾ ਕਿ ਇੰਨੇ ਕੁ ਨਾਲ ਕਲੀਅਰ ਹੋ ਜਾਂਦਾ ਕਿ ਗੁਰੂ ਸਾਹਿਬ ਨੇ ਬਹੁਤ ਕਲੀਅਰਲੀ ਵੇਦਾਂ ਨੂੰ ਰਿਜੈਕਟ ਕੀਤਾ।
ਬਿਲਕੁਲ। ਮਤਲਬ ਫਿਰ ਵੇਦਾਂ ਨੂੰ ਪੜ੍ਹਨ ਦਾ ਜਾਂ ਵੇਦਾਂ ਦੀ ਅੱਗੇ ਉਸ ਵਿਚਾਰਧਾਰਾ ਨੂੰ ਅੱਗੇ ਲੈ ਇਦਾਂ ਦੀ ਕੋਈ ਵੀ ਗੱਲ ਜਿਹੜੀ ਉੱਤੇ ਗੁਰਬਾਣੀ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੋਹਰ ਨਹੀਂ ਲਾਉਂਦੇ
ਰਿਜੈਕਟ ਕੀਤਾ।
ਨਹੀਂ, ਗੁਰੂ ਗੁਰੂ ਸਾਹਿਬ, ਮੈਂ ਫਿਰ ਕਹਿ ਦਿਆਂ ਕਿ ਗੁਰੂ ਸਾਹਿਬ ਸਾਨੂੰ ਕੁਝ ਵੀ ਪੜ੍ਹਨ ਤੋਂ ਰੋਕਦੇ ਨਹੀਂ, ਅਸੀਂ ਕੋਈ ਵੀ ਲਿਟਰੇਚਰ ਪੜ੍ਹ ਸਕਦੇ ਹਾਂ।
ਹੈਗੇ, ਉਹ ਸਗੋਂ ਰਿਜੈਕਟ ਕਰਦੇ ਹੈਗੇ। ਹੂੰ ਹੂੰ ਮਤਲਬ ਉਹ ਮਤਲਬ ਉਹ ਤੰਗ ਦਿਲੀ ਨਹੀਂ ਹੈਗੀ, ਕਿਤੇ ਨਾ ਕਿਤੇ ਜਿਹੜੀ ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੈਗੇ ਆ ਉਹ ਇੱਥੇ ਹੈਗੀ ਆ।
ਹਾਂ, ਹੂੰ ਬਿਲਕੁਲ, ਸਭ ਇੱਕ ਪਹਿਚਾਨ।
ਜੇ ਜਿੱਥੇ ਆਪਾਂ ਕਹਿੰਦੇ ਕਿ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਵੀ ਕਲਾਵੇਂ ਦੇ ਵਿੱਚ ਸਾਰਿਆਂ ਨੂੰ ਲਿਆ ਗਿਆ ਵਾ, ਕੋਈ ਇਹ ਨਹੀਂ ਹੈਗਾ ਕਿ ਤੁਸੀਂ ਜਿਹੜਾ ਸਿਰਫ ਇੱਧਰ ਜੁੜੋਗੇ ਤੇ ਫੇਰ ਹੋਊਗਾ, ਇਦਾਂ ਦਾ ਕੋਈ ਚੱਕਰ ਨਹੀਂ ਆ।
ਹੂੰ ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਜੇ ਵੇਦ ਪੜ੍ਹ ਲਓਗੇ ਤਾਂ ਤੁਸੀਂ ਕਾਫਰ ਹੋ ਜਾਓਗੇ।
ਹੂੰ ਜੀ ਜੀ
ਉਹਨਾਂ ਨੇ ਕਿਹਾ ਕਿ ਜੇ ਤੁਸੀਂ ਪੜ੍ਹਨਾ ਵੀ ਹੈ ਤਾਂ ਪੜ੍ਹੋ, ਪਰ ਉਹਨਾਂ ਦੇ ਵਿੱਚ, ਵੇਦਾਂ ਦੇ ਵਿੱਚੋਂ ਤੁਹਾਨੂੰ ਮਿਲਣਾ ਕੱਖ ਨਹੀਂ।
ਹੂੰ
ਤੁਹਾਡੀ ਜਿਹੜੀ ਫਾਈਨਲ ਗਤੀ ਆ ਉਹ ਸ਼ਬਦ ਦੇ ਲੜ ਲੱਗ ਕੇ ਹੀ ਹੋਣੀ ਆ।
ਹੂੰ ਹੂੰ ਜੀ ਜੀ ਬਿਲਕੁਲ ਜੀ, ਕਿਉਂਕਿ ਕਈ ਵਾਰੀ ਜੇ ਆਪਾਂ ਕਹੀਏ, ਕਿਉਂਕਿ ਜਿੱਦਾਂ ਆਪਾਂ ਪਹਿਲਾਂ ਹੀ ਕਹਿ ਕੇ ਆਏ ਹਾਂ ਕਿ ਕਿਤਾਬਚਾ ਇੱਕ ਟੀਮ ਵਰਕ ਦੇ ਥਰੂ ਉਹਨਾਂ ਦੀਆਂ ਕਿੰਨੀਆਂ ਟੀਮਸ ਲੱਗੀਆਂ ਹੋਣਗੀਆਂ ਜਿਨ੍ਹਾਂ ਨੇ ਕਿਤੇ ਨਾ ਕਿਤੇ ਇਹ ਰੈਫਰੈਂਸਸ ਜਿਹੜੇ ਸੈੱਟ ਕਰਨੇ ਹੁੰਦੇ ਨੇ ਕਿ ਆਹ ਦੇਖੋ ਜੀ ਜਿਹੜੇ ਸਿੱਖ ਗੁਰੂ ਸਾਹਿਬਾਨ ਸਨ ਉਹ ਤੇ ਆਹ ਕੁਛ ਲਿਖਦੇ ਨੇ ਔਰ ਜਿਸ ਤਰੀਕੇ ਦੇ ਨਾਲ ਇਹ ਕੁਛ ਵਾਪਰਦਾ ਹੈਗਾ, ਜੇ ਅਸੀਂ ਇਹਨਾਂ ਨੂੰ ਕੰਟਰਾਡਿਕਟ ਨਹੀਂ ਕਰਦੇ, ਜੇ ਅਸੀਂ ਇਹਦੀ ਘੋਖ ਇਹਦੀ ਪੜਚੋਲ ਨਹੀਂ ਕਰਦੇ, ਤਾਂ ਕਿਤੇ ਨਾ ਕਿਤੇ ਅਸੀਂ ਉਹਨੂੰ ਹੁੰਗਾਰਾ ਦੇ ਰਹੇ ਹੋਵਾਂਗੇ। ਤੇ ਮੌਜੂਦਾ ਸਮੇਂ ਦੇ ਵਿੱਚ ਜਦੋਂ ਇਹ ਇਹੋ ਜਿਹਾ ਕਿਤਾਬਚਿਆਂ ਦੇ ਰਾਹੀਂ ਜੇ ਆਪਾਂ ਕਹੀਏ ਕਿ ਅੱਗੇ ਹੋਰ ਰੈਫਰੈਂਸਸ ਜਿਹੜੇ ਦਿੱਤੇ ਜਾਣਗੇ ਉਹ ਵੀ ਕਿਤੇ ਨਾ ਕਿਤੇ ਜਿਹੜੇ ਨੇ ਘਾਤਕ ਜਿਹੜੇ ਨੇ ਸਿੱਧ ਹੋਣਗੇ।